ਕੀ ਆ, ਬੜਾ ਉਦਾਸ ਵਰਿੰਦਰਾ, ਕੀ ਗੱਲ ਹੋਈ?
ਉਹ ਯਾਰ ਪੈਸੇ ਦਿੱਤੇ ਸੀ ਉਹ ਬੰਦੇ ਆਪਣੇ ਵਾਕਫ ਨੂੰ ਤੇ ਉਹਨੇ ਕੰਮ ਵੀ ਪੈਸੇ ਲੈ ਕੇ ਤੇ ਨਿਕਲ ਗਿਆ ਯਾਰ ਉਹ।
ਅੱਛਾ, ਕੌਣ?
ਯਕੀਨ ਕੀਤਾ ਸੀ ਬੰਦੇ ਤੇ, ਪੈਸੇ ਦਿੱਤੇ ਪਝੱਤਰ ਲੱਖ ਰੁਪਈਆ।
ਅੱਛਾ।
ਤੇ ਉਹ ਨਾ ਉਹਦਾ ਕੋਈ ਪਤਾ ਤੇ ਨਾ ਕੁਛ ਆ। ਮੈਂ ਤੇ ਯਾਰ ਫਸਿਆ ਪਿਆ ਸੀ ਉੱਥੇ।
ਪਝੱਤਰ ਲੱਖ? ਪਝੱਤਰ ਲੱਖ ਤਾਂ ਮੈਂ ਵੀ ਦਿੱਤਾ ਕਿਸੇ ਨੂੰ, ਤੂੰ ਕਿਹਨੇ ਬੰਦੇ ਦਿੱਤਾ ਬੰਦੇ ਨੂੰ?
ਉਹ ਹੈਗਾ ਸੀ ਯਾਰ ਬੰਦਾ ਵਾਕਫ ਤੇ ਮੈਂ ਉਹਨੂੰ ਫੋਨ ਕੀਤਾ ਸੀਗਾ ਤੇ ਉਹਨਾਂ ਦਾ ਮੈਂ ਨੰਬਰ ਟਰੇਸ ਕਰਾਇਆ ਤੇ ਲੋਕੇਸ਼ਨ ਉਹਦੀ ਨਾ ਇੱਥੋਂ ਦੀ ਬੋਲਦੀ, ਕਹਿੰਦਾ ਮੈਂ ਪੰਜਾਬ 'ਚ ਆ ਤੇ ਹੈਗਾ ਉਹ ਹਿਮਾਚਲ ਹੈ ਕਿਤੇ।
ਹੂੰ। ਮੈਨੂੰ ਬਟਾਲੇ ਕਹਿਣ ਡਿਆ ਸੀ।
ਨਹੀਂ ਨਹੀਂ, ਉਹ ਹੈਗਾ ਨਾ ਇੱਥੇ ਕਿਤੇ ਆ।
ਮੈਨੂੰ ਕਹਿੰਦਾ ਮੈਂ ਬਟਾਲੇ ਹੈਗਾ।
ਆ ਮੇਰਾ ਭਰਾ, ਤੂੰ ਉਹਨਾਂ ਨੂੰ ਫੋਨ ਕਰਕੇ ਵੇਖ ਵੀ ਵੇ ਤੈਨੂੰ ਕੀ ਆਂਦਾ ਉਹ।
ਨਹੀਂ, ਇੱਕ ਮਿੰਟ ਮੇਰੀ ਗੱਲ ਸੁਣ, ਤੈਨੂੰ ਉਹਨੇ ਕੀ ਲਾਲਚ ਤੇ ਪ੍ਰਾਪਰਟੀ ਦਿੱਤਾ ਹੈ?
ਫੋਨ ਕਰ ਉਹਨੂੰ। ਹੈਂ?
ਪ੍ਰਾਪਰਟੀ ਲਾਲਚ ਦਿੱਤਾ ਤੇ ਪ੍ਰਾਪਰਟੀ ਲੈ ਦੇਣਾ।
ਹਾਂ।
ਮੇਰੇ ਪਝੱਤਰ ਲੱਖ ਦੇ ਹੋ ਗਏ।
ਉਹ ਤਾਂ ਹੀ ਚੱਲ ਮੈਂ ਫੋਨ ਕਰਕੇ ਪੁੱਛ, ਕੀ ਪਤਾ ਮੇਰਾ ਫੋਨ ਚੁੱਕਦਾ, ਤੂੰ ਆਪਣੇ ਗੱਲ ਕਰਕੇ ਵੇਖ ਭਲਾ ਤੈਨੂੰ ਕੀ ਆਂਦਾ ਉਹ। ਫਸ ਹੀ ਗਏ ਯਾਰ ਆਪਾਂ ਤੇ।
ਮੈਂ ਤੇ ਆਪ ਫਸ ਗਿਆ ਗੁਰੂਆ, ਮੈਂ ਤੇ ਲਾਈਵ ਚੈੱਕ।
ਉਹ ਆ ਕਿੱਥੋਂ ਆ ਗਿਆ ਸੱਤ ਇਕਵੰਜਾ ਦਾ ਫੋਨ ਯਾਰ? ਆਹ ਤੇ ਗੱਲ ਮਾੜੀ ਆ। ਸੱਤ ਇਕਵੰਜਾ।
ਭਾਜੀ, ਕੀ ਹਾਲ ਚਾਲ ਜੇ? ਠੀਕ ਠਾਕ ਜੇ? ਭਾਈ ਕਿੱਥੇ ਭਾਜੀ ਕਿੱਥੇ ਗਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ? ਹਾਂਜੀ।
ਕਿੱਥੇ ਗਏ ਤੁਸੀਂ?
ਉਹ ਭਤੀਜ, ਮੈਂ ਪੰਜਾਬ 'ਚ ਹੀ ਆ ਯਾਰ, ਮੈਂ ਗੁਰਦਾਸਪੁਰ ਆ। ਮੈਂ ਤੁਹਾਨੂੰ ਦੱਸਿਆ ਤੇ ਸਹੀ, ਮੈਂ ਗੁਰਦਾਸਪੁਰ ਆ ਯਾਰ। ਜੇ ਤੁਹਾਡੇ ਕੋਲ ਪੈਸੇ ਲਏ ਆ, ਤੁਹਾਡੀ ਪ੍ਰਾਪਰਟੀ ਖਰੀਦੀ ਆ, ਤੇ ਮੈਂ ਭੱਜ ਥੋੜਾ ਚੱਲਿਆ ਯਾਰ।
ਉਹ ਭਰਾਵਾ, ਲੋਕੇਸ਼ਨ ਤੇਰੀ ਇੱਥੋਂ ਦੀ ਬੋਲਦੀ ਪਈ ਹੈ, ਚੁੱਪ ਕਰਕੇ ਸਾਹਮਣੇ ਹੋ ਜਾ, ਅਸੀਂ ਤਿੰਨੇ ਤੇ ਪੁਲਿਸ ਨੂੰ ਰਿਪੋਰਟ ਕਰ ਦੇਣੀ ਉਹ। ਹੈਲੋ।
ਆ ਆ ਮਗਰ ਕੌਣ ਬੋਲਣ ਡਿਆ ਯਾਰ?
ਮੈਂ ਕਿਹਾ ਵੀ ਭਰਾਵਾ, ਅਸੀਂ ਰਿਪੋਰਟ ਤੇਰੀ ਕਰ ਦੇਣੀ ਉਹ ਥਾਣੇ, ਲੋਕੇਸ਼ਨ ਤੇਰੀ ਇੱਥੋਂ ਦੀ ਮਿਲਦੀ ਪਈ ਹੈ, ਤੂੰ ਪਹਾੜੀ ਦਾ ਉਹ ਪਹਾੜੀ ਇਲਾਕੇ ਦੇ ਵਿੱਚ ਹੈਗਾ ਤੇ ਤੁਸੀਂ ਅੰਮ੍ਰਿਤਸਰ ਹੈ ਨਹੀਂ ਕਿਤੇ ਵੀ। ਤੇ ਸਾਨੂੰ ਭਰਾਵਾ ਜਾਂ ਤੇ ਸਾਨੂੰ ਪੈਸੇ ਦੇ ਤੇ ਜਾਂ ਸਾਨੂੰ ਕੋਈ ਜਗ੍ਹਾ ਦਵਾ।
ਉਹ ਯਾਰ ਮੈਂ
ਸਾਡੇ ਤੁਸੀਂ ਦੋਵਾਂ ਦੇ ਪੈਸੇ ਵੀ ਲੈ ਲਏ ਤੇ ਨਾ ਸਾਨੂੰ ਜਗ੍ਹਾ ਦਵਾਈ।
ਉਹ ਭਾਜੀ, ਮੈਂ ਤੁਹਾਨੂੰ ਦੱਸਣ ਡਿਆ, ਮੈਂ ਗੁਰਦਾਸਪੁਰ ਹੈਗਾ ਵਾਂ,
ਸਾਡੇ ਸਾਹਮਣੇ ਆਣ ਦੇ, ਕਿੱਥੇ ਹੈਗਾ? ਸਾਹਮਣੇ ਆ।
ਮੈਂ ਕਿਹਾ ਭਾਜੀ, ਮੈਂ ਕਿਹਾ ਵੀ ਸਾਰਾ ਕੁਝ ਆਪਾਂ ਪਤਾ ਕਰ ਲਿਆ ਵਾ, ਲੋਕੇਸ਼ਨ ਸਾਰੀ ਤੁਹਾਡੀ ਇੱਥੋਂ ਦੀ ਬੋਲਦੀ ਪਈ ਆ ਹਿਮਾਚਲ ਦੀ।
ਗੁਰਦਾਸਪੁਰ ਆਇਆ। ਆ
ਤੇ ਜਿੱਥੇ ਵੀ ਹੈਗੇ ਨੇ ਸਾਹਮਣੇ ਆ ਜਾਓ, ਉਹ ਨਾ ਹੋਵੇ ਬਾਅਦ ਪੁਲਿਸ ਨੂੰ ਰਿਪੋਰਟ ਦਈਏ ਤੇ ਬਾਅਦ 'ਚ ਤੁਹਾਨੂੰ ਬਾਅਦ ਅਗਲਾ ਧੂ ਕੇ ਲਿਆਵੇ ਬਾਹਰ।
ਤੇ ਇੰਨਾ ਕੁ
ਯਾਰ ਦੇਖੋ, ਮੈਂ ਤੁਹਾਨੂੰ ਕਹਿਣਾ, ਮੈਂ ਤੁਹਾਡਾ ਇੱਕ ਰੁਪਈਆ ਦਾਂਗਾ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਹੀਂ ਯਾਰ, ਕੋਈ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਮੈਂ
ਮੈਂ ਬਿਲਡਿੰਗ ਖਰੀਦੀ ਹੋਈ ਆ, ਮੈਂ ਹੋਟਲ ਖਰੀਦਿਆ ਹੋਇਆ ਵਾ, ਉਹ ਇਹੋ ਜਿਹੀ ਕੋਈ
ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਵੀ ਅਸੀਂ ਆਪੇ ਲੱਭ ਲਾਂਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਲੱਭ ਲੈਂਦੇ।
ਸਾਹਮਣੇ ਆਓ, ਕਿੱਥੇ ਹੈਗੇ ਤੁਸੀਂ? ਲੋਕੇਸ਼ਨ ਚੈੱਕ ਕਰ, ਲੋਕੇਸ਼ਨ ਚੈੱਕ ਕਰ, ਲੋਕੇਸ਼ਨ ਮਾਰ
ਯਾਰ ਆਹ ਤੇ ਮੈਂ ਵਾ ਮਾਈ ਉਹ ਪੈਸੇ ਲੈ ਕੇ ਕਿੱਥੇ ਭੱਜੇਗਾ ਰਾਜੀ ਸਿਆਂ।
ਤੁਰੀ ਆ ਭਲਾ, ਇੱਧਰ ਇੱਧਰ ਵੇਖ ਆਈਏ।
ਤੇਰੇ ਭਤੀਜੇ ਪੈ ਗਿਆ ਮਗਰ, ਸਟੇਸ਼ਨ ਇਹਨਾਂ ਨੇ ਮੇਰੀ ਕਰ ਲੈਣੀ ਆ ਟਰੇਸ। ਇਹ ਨਾ ਹੋਏ ਵੀ ਕਦੇ ਇੱਥੇ ਆਏ ਹੋਣ, ਇਸ ਤਰ੍ਹਾਂ ਕਰੀਏ ਵੀ ਸਾਹਮਣੇ।
ਲੈ ਆ ਦੇਖਿਆ ਜੀ ਯਾਰ, ਆ ਵੇਖਿਆ ਅਸੀਂ ਤੇ ਜੋ ਲਾਰਿਆਂ 'ਚ ਲੱਗ ਗਏ ਅਸੀਂ।
ਉਹ ਬੱਲੇ, ਉਹ ਬੱਲੇ ਭਤੀਜ, ਹੋਰ ਹੋਰ ਠੀਕ ਆ? ਠੀਕ ਆ ਭਤੀਜ, ਹੋਰ ਵਧੀਆ।
ਹੋਰ ਸੁਣਾਓ ਯਾਰ, ਇਹ ਲਾਰੇ ਵਾਲਾ ਕੰਮ ਹੋ ਗਿਆ ਸੀ, ਜੋ ਸਾਰਾ ਪੰਜਾਬ ਛਾਣ ਮਾਰਿਆ, ਕਿਤੇ ਲੱਭੇ ਨਹੀਂ। ਆਹ ਹਾਰ ਕੇ ਲੋਕੇਸ਼ਨ ਅਸੀਂ ਕੀਤਾ ਤੇ ਕਹਿੰਦੇ ਵੀ ਹਿਮਾਚਲ 'ਚ ਬੰਦਾ ਇੱਥੇ ਹੈਗਾ।
ਮੈਂ ਤਾਂ ਨਹੀਂ
ਯਾਰ ਯਾਰ ਮੈਂ
ਫੋਨ ਤੇ ਬੰਦਾ ਚੁੱਕਦਾ ਯਾਰ ਆਪਣਾ।
ਭਾਜੀ ਸਰਦਾਰ, ਇੱਕ ਮਿੰਟ ਸਰਦਾਰ ਜੀ, ਸਰਦਾਰ ਜੀ ਇੱਕ ਮਿੰਟ,
ਤੁਹਾਡਾ ਫੋਨ ਨਹੀਂ ਚੁੱਕਿਆ, ਦੱਸੋ ਅੱਜ।
ਨਹੀਂ ਚੁੱਕਿਆ, ਪਰ ਸਾਨੂੰ ਪਤਾ
ਅੱਜ
ਤੁਹਾਨੂੰ ਉਂਗਲ ਫੜਾਈ ਦੀ ਬਾਂਹ ਹੀ
ਹੁਣ ਕੋਈ ਜਗ੍ਹਾ ਦਾ
ਭਾਵੇਂ ਭਾਵੇਂ ਮਹੀਨੇ ਬਾਅਦ ਹੀ ਚੁੱਕਿਆ, ਚੁੱਕਿਆ ਤੇ ਸਹੀ ਆ ਨਾ।
ਫੜਦਾ।
ਚੁੱਕਿਆ ਹੈਗਾ, ਪਰ ਸਾਨੂੰ ਵੀ ਹੁਣ ਸਿਰ ਮੂੰਹ ਪਤਾ ਲੱਗੇ ਨਾ, ਅਸੀਂ ਪੈਸੇ ਦਿੱਤੇ ਆ ਕਿਸੇ ਕੋ ਫੜ ਕੇ ਪਚੱਤਰ ਲੱਖ ਰੁਪਏ ਭਾਜੀ, ਤੇ ਹੁਣ ਸਾਡਾ ਵੀ ਕੋਈ ਸਾਰੋ, ਅਸੀਂ ਵੀ ਬੱਚੇ
ਇਕੱਤਰ ਮੈਂ ਤਾਂ ਭਾਈ ਤੁਹਾਨੂੰ
ਉਹ ਭਰਾਵਾ ਆ ਆ ਵੇਖਣ ਦੇ, ਇਹ ਸਾਰਾ ਹੋਟਲ ਹੀ ਆ, ਇਹ ਹੋਟਲ ਖਰੀਦਿਆ ਵਾ ਤੁਹਾਡੇ
ਸਾਰ ਆ।
ਆ ਵੇਖ, ਆ ਵੇਖ, ਆ ਵੇਖ,
ਵਾਸਤੇ, ਤੁਸੀਂ ਟੈਨਸ਼ਨ ਨਾ ਲਓ। ਉਹ ਯਾਰ ਉਹ ਇੱਥੇ ਠੰਡ ਆ, ਸਾਹਮਣੇ ਵੇ ਉਹ ਬਰਫ਼ ਦੇਦੀ ਤੈਨੂੰ, ਉਹ ਬਰਫ਼ ਦੇਣ ਡਈ ਨਾ, ਉਹ ਬਰਫ਼ ਦੇਣ ਡਈ।
ਆ ਵੇਖ,
ਓਏ ਹੋਏ ਹੋਏ, ਇੱਧਰ ਆ ਪਤੀ, ਤੈਨੂੰ ਮੈਂ ਵਿਖਾ ਲਾ। ਓਏ ਹੋਏ, ਬੱਦਲ ਵੇ ਕਿੰਨੇ ਸੋਹਣੇ ਬਣੇ।
ਓ ਯਾਰ ਇਹ ਦਾਰਿਆਂ ਚ ਲਾਉਂਦੇ ਯਾਰ, ਫੇਰ ਤੈਨੂੰ ਮੈਂ ਦੱਸਾਂ।
ਓਏ ਓਏ ਹੋਏ ਯਾਰ ਦੇ ਦੂੰ ਮੈਂ ਤੁਹਾਡੇ, ਮੈਂ ਤੁਹਾਡੇ ਪੈਸੇ
ਆ ਜਾ
ਆ ਤਿਆਰ ਤੇ ਆਇਆ ਜਿੱਦਾਂ ਅੰਬਾਨੀ ਦੇ ਵਿਆਹ ਜਾਣਾ ਵੇ, ਜਸਤਾਨੇ, ਐਨਕ ਸ਼ੈਨਕ, ਮੋਬਾਈਲ ਉਹ।
ਲੈ ਕੇ ਯਾਰ ਭਾ ਚੱਲਿਆ ਤੁਹਾਡੇ ਘਰ। ਉਹ ਭਰਾ ਤੁਹਾਡੇ ਕਾਰੋਬਾਰ ਵਾਸਤੇ ਮੈਂ ਭੱਜਾ ਫਿਰਨ ਡਿਆ ਵਾਂ ਮੈਂ।
ਆ ਗਏ ਆ ਯਾਰ, ਤੋਰ ਕੱਢੀ ਅਸੀਂ, ਕੁੜੀਆਂ ਰੁੱਲ ਗਏ, ਕੁੜੀਆਂ ਧੱਕੇ ਖਾ ਖਾ ਕੇ ਹੈ, ਐਨਕਾਂ ਲਾਈਆਂ ਮੈਂ ਸਭ ਕੁਝ ਚਾਂਦੀ ਦਾ ਕੜਾ ਪਾਇਆ,
ਅੱਛਾ ਮੇਰੇ ਪੁੱਤ ਆਪਣੀ ਗੱਡੀ ਤੇ ਆਏ ਜੇ, ਆਪਣੀ ਗੱਡੀ ਤੇ ਆਏ ਜੇ ਕਿ ਜਾਂ ਬ- ਪਰ ਓਹੋ
ਟੈਕਸੀ ਕੀਤੀ ਅਸੀਂ ਤੇ ਸਾਡੇ ਨਾਲ ਰੋਟੀ ਖਾਣ ਜੋਗੇ ਪੈਸੇ ਵੀ ਨਹੀਂ ਗਏ।
ਰੋਟੀ ਖਾਣਾ ਤੇ ਪੈਸਿਆਂ ਨੇ
ਹੋਰ ਕੀ
ਤੂੰ ਛੱਡਿਆ ਕੁਛ ਮੰਗਰ ਤੇ ਲੈ ਆਏ ਕਿ ਆਈਏ।
ਨਹੀਂ, ਚਪੇੜਾ ਮਾਰਾ ਫੇਰ ਜੇ ਨਹੀਂ ਰੋਟੀ ਵਾਸਤੇ ਪੈਸੇ ਹੈਗੇ ਤੇ ਚਪੇੜਾ ਖਾ ਲਓ। ਯਾਰ ਵੇਖੋ, ਮੈਂ ਤੁਹਾਡਾ ਇੱਕ ਇੱਕ ਰੁਪਈਆ ਭਰਾਵਾ ਦਾਂਗਾ। ਮੈਂ ਆਹ ਹੋਟਲ ਤਾਈਓ ਖਰੀਦਿਆ ਵਾ ਹੁਣ ਇੱਥੇ ਜੋ ਵੀ ਯਾਰ
ਨਹੀਂ ਸਾਨੂੰ ਭਰਾਵਾ ਇੱਕੋ।
ਬੰਦਾ ਸੱਦੋ,
ਇੱਕ ਇੱਕ ਰੁਪਈਏ ਦਾ ਤੁਹਾਡਾ ਮੈਂ ਹਿਸਾਬ ਦੇਣਾ ਵਾ, ਠੀਕ ਆ?
ਬੰਦਾ ਸੱਦੀ ਵਾਲਾ ਗੋਪੀ ਸੱਦੀ।
ਆਓ ਆਓ ਮੇਰੇ ਪੁੱਤ ਆਓ, ਆਓ ਤੁਹਾਨੂੰ ਮੈਂ ਕਮਰਾ ਵਿਖਾਲਦਾ ਆਪਣਾ ਯਾਰ।
ਚਲੋ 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 ਯਾਰ, ਇੱਕ ਮਿੰਟ, ਇੱਕ ਮਿੰਟ।
ਆਓ ਕਮਰੇ 'ਚ ਤੁਹਾਨੂੰ ਬਹਿ ਕੇ ਗੱਲ ਕਰਦੇ ਆ। ਆਓ ਆ ਜਾਓ ਯਾਰ, ਆ ਜਾਓ ਤੁਸੀਂ ਯਾਰ। ਤੁਸੀਂ ਤੇ ਉਹ ਗੱਲ, ਮੈਂ ਪੰਜਾਬ 'ਚ ਨਹੀਂ ਭਰਾਵਾ, ਮੈਂ ਪੰਜਾਬ ਛੱਡ ਕੇ ਚੱਲ ਚੱਲਿਆ ਹਾਂ।
ਨਹੀਂ ਸਾਨੂੰ ਭਰਾਵਾ ਇੱਕ ਜਵਾਬ ਜਵਾਬ ਦੇ ਦਿਓ ਵੀ ਕੀ ਕਰਨਾ ਕੀ ਨਹੀਂ ਕਰਨਾ।
ਮੇਰਾ ਘਰ ਬਾਹਰ ਉੱਥੇ ਹੀ ਆ ਨਾ, ਸਾਰਾ ਕੁਝ ਉੱਥੇ ਹੀ ਆ ਨਾ, ਬੱਚੇ ਉੱਥੇ ਹੀ ਆ ਨਾ। ਯਾਰ ਤੁਸੀਂ ਆ ਖੋਲ ਕਮਰਾ ਮੇਰਾ ਯਾਰ, ਆ ਮੇਰਾ
ਅਸੀਂ ਭਰਾਵਾ ਰੁੱਲ ਗਏ, ਮੈਂ ਧੱਕੇ ਖਾ ਖਾ ਕੇ।
ਲੈ ਕਮਰਾ ਨੰਬਰ ਵੀ ਅੱਠ ਹੀ ਜੇ।
ਕਮਰਾ
ਕਮਰਾ ਤੇ ਤਾਲਾ ਲੱਗਾ।
ਖੋਲ ਯਾਰ ਤਾਲਾ ਇਹਨੂੰ ਜਦਾ। ਭਰਾਵਾ ਤੁਸੀਂ ਤੇ ਮੈਨੂੰ ਨਾ ਪਤਾ ਨਹੀਂ ਆਉਂ ਮੇਰੇ ਪਿੱਛੇ ਭੱਜੇ ਜੇ ਵੀ ਜਿਸ ਤਰ੍ਹਾਂ ਮੈਂ ਚੋਰ ਹੋਣਾ ਵਾ।
ਮੇਰੀ ਗੱਲ ਸੁਣੋ ਬਾਬਾ ਜੀ, ਇੱਕ ਇੱਕ ਮਿੰਟ,
ਯਾਰ ਮੈਂ ਕੋਈ ਚੋਰ ਨਹੀਂ ਆ। ਉਹ ਯਾਰ ਤੁਹਾਡੇ ਪੈਸੇ ਡਬਲ
ਨਹੀਂ ਭਰਾਵਾ ਅਸੀਂ ਵੀ
ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਮਿੰਟ।
ਕਰਨ ਵਾਸਤੇ ਮੈਂ ਭੱਜਾ ਫਿਰਦਾ ਨਾ।
ਕਬਾੜੀ ਕੰਮ ਛੱਡਤਾ ਤੁਸੀਂ?
ਉਹ ਛੱਡਤਾ ਵਾ ਕਬਾੜੀਆ, ਸਾਰੇ ਕੰਮ ਛੱਡਤੇ ਆਪਾਂ।
ਤਦ ਜੰਮੇ ਲੱਗੇ ਲੱਗ ਛੱਡ
ਹਾਂ
ਹਾਂ
ਮਰਦਾ ਫੜ ਕੇ ਰੱਖ ਉਹਨੂੰ ਬਾਂਹ ਉਹਦੀ।
ਉਹ ਨਹੀਂ ਇਹ ਨਹੀਂ ਜਾਂਦਾ ਕਿਤੇ, ਨਹੀਂ ਜਾਂਦਾ, ਕਮਰਾ ਉਹਦਾ।
ਉਹ ਮੈਂ ਕਿਤੇ ਨਹੀਂ ਭੱਜਦਾ, ਕਮਰਾ ਮੇਰਾ ਵੀ ਤੇਰਾ ਦਾ ਹੈਂ, ਕਮਰਾ ਮੇਰਾ ਨਾ ਯਾਰ, ਮੈਂ ਭੱਜ ਚੱਲਿਆ ਯਾਰ, ਉਹ ਗੱਲ ਤੂੰ ਕਰੀ ਜਾਣਾ।
ਇੱਥੇ ਬਹਿ ਕੇ ਗੱਲ ਕਰੋ ਹੁਣ ਕੀ ਦਾ ਕਰਨਾ ਵਾ, ਕਿੱਦਾਂ ਪੈਸੇ।
ਲੈ ਆ ਲੋ ਭਰਾਵਾ, ਤੁਹਾਨੂੰ ਐਨਕਾਂ ਚੁੱਭਣ ਡਈਆਂ ਤੇ ਮੈਂ ਐਨਕਾਂ ਲਾ ਦਿੰਦਾ। ਆ ਲੋ, ਆ ਲੈ, ਆ ਪੰਦਰਾਂ ਹਜ਼ਾਰ ਦੀਆਂ ਐਨਕਾਂ ਨੇ, ਆ ਫੜ ਲਾ ਭਰਾਵਾ।
ਹਾਂ ਚਲ ਆ ਬਹੁ ਯਾਰ ਆ ਬਹਿ ਵੀ।
ਹਾਂ
ਬਹਿ ਗੱਲ ਕਰੋ, ਮੈਂ ਤੇ ਬੂਹੇ ਖਲੋਣਾ, ਇਹ ਭੱਜ ਨਾ ਜਾਵੇ।
ਨਹੀਂ
ਉਹ ਮੈਂ ਕਿੱਥੇ ਭੱਜ ਜਾਣਾ ਭਰਾ, ਮੇਰਾ ਹੀ ਹੋਟਲ ਆ, ਠੀਕ ਆ। ਮੈਂ ਪੁੱਤ ਮੈਂ ਤੁਹਾਨੂੰ ਕਮਰਾ ਕਮਰਾ ਦਿੰਦਾ ਵਾ, ਤੁਸੀਂ ਰੈਸਟ ਰੁਸਟ ਕਰੋ, ਫਰੈਸ਼ ਫਰੁਸ਼ ਹੋਵੋ, ਫੇਰ ਆਪਾਂ ਗੱਲ ਕਰਦੇ ਆਂ, ਕੋਈ ਗੱਲ ਨੀ।
ਵੇ ਵੇਖ, ਅਸੀਂ ਮਰ ਗਏ ਆ ਤੇ ਕਿੱਦਾਂ ਫੁੱਲ ਛੁੱਲ ਗਿਆ ਇੱਥੇ ਘੁੰਮਣ ਫਿਰਨ ਡਿਆ ਵੇ।
ਆ ਵੇਲਾ
ਉਹ ਯਾਰ ਇਹ ਮੈਂ ਸਾਰੇ ਕਹਿ ਕੇ ਲਵਾਏ ਆ, ਤੁਹਾਡੇ ਵਾਸਤੇ ਲਵਾਏ। ਮੈਂ ਤਾਂ ਤੁਹਾਨੂੰ ਸੱਦਣਾ ਸੀ, ਮੈਂ ਸੱਦਣਾ ਸੀ ਭਰਾ। ਤੁਸੀਂ ਯਾਰ ਤੁਸੀਂ ਤਾਂ ਮੈਨੂੰ ਨਾ ਚੋਰ ਹੀ ਬਣਾਤਾ ਯਾਰ।
ਆ ਵੇਲਾ ਕਿੰਨੀਆਂ ਮਹਿੰਗੀਆਂ ਐਨਕਾਂ ਈ।
ਉਹ ਇੱਧਰ ਵੇਖ ਭਰਾਵਾ, ਤੂੰ ਪੈ
ਉਹ ਭਰਾ ਰੇ- ਰੇਬਨ ਦੀਆਂ ਹੀ ਆ, ਕਿਹੜੀਆਂ ਨੇ ਉਹ ਮਹਿੰਗੀਆਂ ਕਾਹਦੀਆਂ ਨੇ?
ਤੇ
ਰੇਬਨ ਦੀਆਂ ਬਾਹਰੋਂ ਮੰਗਾਈਆਂ ਸੀ ਉਦੋਂ ਆਸ-
ਆ ਬੈਗ ਵੇ,
ਮਚਰ ਇੱਕ ਆਇਆ ਰੱਖ
ਆਸਟ੍ਰੇਲੀਆ ਤੋਂ। ਬੈਗ ਉਹ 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 ਬੈਗ ਬੈਗ ਫੜਾਈ, ਬੈਗ ਫੜਾਈ ਬੈਗ।
ਉਹ ਬੈਗ ਰੱਖੋ, ਬੈਗ ਮੰਦੇ
ਇਹ ਭਰਾ ਉਹਨੂੰ ਦੇ ਜਾਣ ਲੱਗੇ ਸਮਾਨ ਅਸੀਂ ਪਾ ਕੇ ਲੈ ਗਏ।
ਓਹੋ ਭਰਾਵਾ ਦੋ ਕਰੋੜ ਰੁਪਈਆ ਇਹਦੇ ਵਿੱਚ ਰੱਖਿਆ ਵਾ ਮੈਂ,
ਆ ਆ ਤੇ ਇੱਧਰ ਵੇਖ,
ਆ ਵੇਖ ਆ ਪਾ ਬੂਟ ਪਾ ਯਾਰ
ਹੁਣ ਮੈਂ ਕੀ ਕਰ ਸਕਦਾ? ਮੈਂ ਦੋ ਕਰੋੜ,
ਆ ਆਈ ਪਾਇਆ ਕਿਤੇ ਬੂਟ
ਇੱਕ ਆਪਣੇ।
ਜੇ ਤੁਹਾਨੂੰ ਨਹੀਂ ਯਕੀਨ ਤੇ ਮੈਂ ਭਰਾਵਾ ਤੁਹਾਡੇ ਪੈਸੇ ਵਾਪਸ ਕਰ ਦਿੰਦਾ ਵਾਂ, ਠੀਕ ਆ?
ਹਾਂ ਨਹੀਂ ਸਾਨੂੰ ਭਰਾਵਾ ਇਕਰਾਰ ਕਰਦੇ ਇੱਕ ਜ਼ਬਾਨ ਵੀ ਸਾਨੂੰ ਕਿਹੜੀ ਤਰੀਕ ਨੂੰ ਸਾਨੂੰ ਚੀਜ਼ ਦਵਾਏਗਾ, ਅਸੀਂ ਉਦੋਂ ਤੱਕ ਰੁਕ ਜਾਂਦੇ ਹਾਂ।
ਹਾਂ
ਗੱਲ ਸੁਣ ਵਰਿੰਦਰ ਸਾਹਿਬ, ਤੂੰ ਤਾਂ ਹੈਗਾ ਭਾਈਵਾਲ ਨਵਾਂ, ਠੀਕ ਆ?
ਹਾਂ
ਤੂੰ ਪੁੱਤ ਜਦ ਤੱਕ ਮੇਰੇ ਨਾਲ ਗੱਲ ਕਰ, ਤੇਰੇ ਚੈੱਕ ਦੋ ਬਾਉਂਸ ਹੋਏ ਨਾ, ਚੈੱਕ ਬਾਉਂਸ ਹੋਏ ਨਾ, ਮੈਨੇਜਰ ਸਾਹਿਬ ਨੇ ਤੈਨੂੰ ਉਦੋਂ ਗਾਲਾਂ ਕੱਢੀਆਂ ਨਾ, ਠੀਕ ਆ?
ਕਿ- ਉਹ ਕਿਹੜੇ ਚੈੱਕ? ਤੇ ਭਾਈ ਸਾਹਿਬ, ਤੁਹਾਨੂੰ ਦੂਜੇ ਮੈਂ ਐਨੀ ਟਾਈਮ ਤੇ ਦਿੱਤਾ ਚੈੱਕ ਦਾ ਪਝੱਤਰ ਲੱਖ ਰੁਪਏ ਦਾ, ਪਰ ਬਾਅਦ ਤਾਂ ਸੁਣਾ।
ਮੈਂ ਫੇਰ ਵੀ ਤੈਨੂੰ ਦੁਬਾਰਾ ਪੈਸੇ ਦੇ ਤੇ ਵੀ ਚੱਲ ਕੋਈ ਗੱਲ ਨਹੀਂ ਯਾਰ,
ਉਹ ਭਾਈ ਸਾਹਿਬ, ਤੁਹਾਡੀ ਗੱਲ ਮੰਨਦਾ, ਤੁਹਾਨੂੰ ਮੈਂ ਚੈੱਕ ਦੇ ਗਿਆ ਨੇ ਪਝੱਤਰ ਲੱਖ ਦਾ, ਤੂੰ ਕਿਹਾ ਮੈਂ ਸਰਾਏ ਦੇ ਦੇਗਾ ਭਾਈ ਵਾਲੇ।
ਹੁਣ ਹੱਲ ਕੀ ਆ ਇਹ ਚੀਜ਼ ਦਾ?
ਹਾਲ ਕੀ ਹੈ?
ਹੁਣ ਕਰਾ ਕੀ
ਹੱਲ ਹੱਲ ਕੱਢ ਦਿੰਦੇ। ਮੈਨੂੰ ਜਰਾ ਕਿਸੇ ਨਾਲ ਗੱਲ ਕਰ ਲੈਣ ਦੇ, ਫੇਰ ਮੈਂ ਤੈਨੂੰ ਹੱਲ ਕੱਢ ਕੇ ਦਿੰਦਾ ਵਾ ਸਾਰਾ ਕੁਛ, ਠੀਕ ਆ? ਤੇਰੇ ਚੈੱਕ ਬਾਉਂਸ ਹੋਏ, ਤੂੰ ਇੰਨਾ ਮੈਨੂੰ ਖੱਜਲ ਖਰਾਬ ਕੀਤਾ, ਗੱਡੀ ਮੇਰੀ ਬੌਂਡ ਕਰਵਾਤੀ।
ਹੂੰ
ਇੱਥੇ ਪਤਾ ਮੈਂ ਬੱਸੇ ਆਇਆ, ਮੈਨੂੰ ਹੋਟਲ ਦੀ ਦੱਸ ਪਈ। ਮੈਂ ਕਿਹਾ ਵੀ ਚੱਲ ਤੁਹਾਡਾ ਹੁਣ ਰੋਜ਼ਗਾਰ ਜਿਹੜਾ ਮੈਂ ਉਹ ਵੱਡਾ ਬਣਵਾ ਦੇਣਾ ਵਾ।
ਹੂੰ
ਹੁਣ ਇਹ ਹੋਟਲ ਤੁਹਾਡੇ ਵਾਸਤੇ ਖਰੀਦਿਆ ਵਾ। ਇਹ ਹੋਟਲ ਜਿਹੜਾ ਤੁਹਾਨੂੰ ਸਾਰਿਆਂ ਨੂੰ ਐ ਦੋਵਾਂ ਨੂੰ ਤਾਂ ਭਰਾਵਾ ਦੇ ਦੇਣਾ, ਮੈਂ ਆਪ ਚੱਲ ਜਾਣਾ, ਮੈਂ ਇੱਥੋਂ ਇੱਥੋਂ ਵੀ ਗਾਂਹ ਮੈਂ ਚੱਲ ਜਾਣਾ ਹੇਮਕੁੰਟ ਸਾਹਿਬ ਨੂੰ।
ਤੋ ਭਰਾ ਭਲਾ ਪੈਸੇ ਦੇ ਕੇ ਜਾਈ, ਫਿਰ ਜਿੱਥੇ ਮਰਜ਼ੀ ਜਾਈ, ਤੇਰੇ ਪਤਾ।
ਯਾਰ ਜਦੋਂ ਤੁਹਾਨੂੰ ਮੈਂ ਹੋਟਲ ਹੀ ਦੇ ਦਿੱਤਾ ਤੇ ਤੁਹਾਨੂੰ ਪੈਸੇ ਹੁਣ ਪੈਸੇ ਫੇਰ ਪਿੱਛੇ ਰਹਿ ਗਏ ਆ, ਮੇਰੀ ਜਾਨ ਲੈਣੀ ਤੁਸੀਂ?
ਚਲੋ ਇਹਨਾਂ ਇਤਬਾਰ ਕਰ ਲਈਏ, ਚਲੋ ਇੱਕ ਵਾਰੀ ਇਤਬਾਰ ਕਰ ਲੈਣੇ ਹੋਰ, ਚੱਲ ਮੰਨ ਲਾ, ਕਿਉਂਕਿ ਉਦਾਂ ਵੀ ਪੈਸੇ ਡੁੱਬੇ ਆ,
ਚਲੋ
ਪੁੱਤ
ਇਹ ਹੈ ਕਿ ਨਹੀਂ?
ਨਾ, ਸਹੀ ਗੱਲ।
ਤੇ
ਤਬਾਰ ਤੇ ਕਰੋ, ਜੇ
ਮਰਦਾ ਕੀ ਨਹੀਂ ਕਰਦਾ।
ਇਤਬਾਰ ਕਰ ਲੈਣੇ ਇੱਕ ਵਾਰੀ, ਕਰ ਲਾ ਚਲੋ।
ਤਬਾਰ ਤਬਾਰ ਤੇ ਕਰੋ, ਜੇ ਤੁਹਾਨੂੰ ਇੱਥੇ ਇਹਨਾਂ ਨੇ ਵੱਢ ਵੱਢ ਕੇ ਨਾ ਪਹਾੜੀਆਂ ਨੇ ਖਾ ਲਿਆ ਤੇ ਗੱਲ।
ਹਾਂ।
ਪੁੱਤਰ ਵੇਖ, ਗੱਲ ਸੁਣੋ, ਮੈਂ ਯਾਰ ਤੁਹਾਡੇ ਪੈਸੇ ਲੈ ਕੇ ਕਿਤੇ ਨਹੀਂ ਭੱਜਦਾ। ਓਏ ਆ ਪੰਦਰਾਂ ਹਜ਼ਾਰ ਦੀ ਐਨਕਾਂ ਹੈਂ, ਬਾਂਦਰ ਦੇ ਮੂੰਹ ਵਾਲਿਆ, ਤੂੰ ਲਾ ਕੇ ਬਹਿ ਗਿਆ ਵਾ। ਬੈਗ ਨੂੰ ਹੱਥ ਨਾ ਲਾਈ, ਬੈਗ 'ਚ ਦੋ ਕਰੋੜ ਰੁਪਈਆ। ਮੈਂ ਤੇ ਇੱਕ ਹੋਰ ਹੋਟਲ ਵੇਖਿਆ, ਉਹ ਵੀ ਖਰੀਦ ਕੇ ਦੇਣਾ ਤੁਹਾਨੂੰ।
ਚਲੋ ਠੀਕ ਆ, ਚਲੋ ਆਪਾਂ ਨੂੰ ਇਹੀ ਮਿਲ ਜੇ, ਨਹੀਂ ਬੜਾ।
ਆਹੋ, ਹੁਣ ਲੱਭਦੇ ਰਹੋ ਮੈਨੂੰ, ਕੋਈ ਗੱਲ ਨਹੀਂ, ਮੈਂ ਵੇਖੀ ਸਹੀ, ਲੱਭਦੇ ਰਹੋਗੇ ਪੁੱਤ।
ਗੱਪਾਂ ਦੇ ਐ ਮਾਰਦਾ।
ਇਹ ਇਹ ਨਾ ਹੱਥ ਆਇਆ ਰਾਜੂ ਤੁਹਾਡੇ। ਮੈਂ ਤੁਹਾਡੇ ਇੱਕ ਇੱਕ ਰੁਪਈਏ ਦਾ ਹਿਸਾਬ ਦਾਂਗਾ ਯਾਰ। ਤੁਸੀਂ ਮੈਨੂੰ ਪੰਜਾਬ ਤੋਂ ਇੱਥੇ ਆਏ ਨੇ, ਕੋਈ ਚਾਹ ਪਾਣੀ ਪੀਓ, ਕੋਈ ਨਾਸ਼ਤਾ ਨੂਸ਼ਤਾ ਕਰੋ, ਕੋਈ ਗੱਲ ਨਹੀਂ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਆ।
ਚਲੋ ਕਰਦੇ ਕਰਦੇ, ਉਹ ਤੇਰੇ ਸਿਰੇ ਕਰਨਾ ਸੀ,
ਹੋਰ ਬਾਲ ਬੱਚੇ ਠੀਕ ਠਾਕ ਆ?
ਗੱਲ ਸੁਣ, ਖਰਬੂਜੇ ਦੀ ਵੇਲ ਨਾਲ ਦਾ ਸ਼ਦਾਈ ਥੋੜੀ ਹੈ, ਤੂੰ ਫਿਰ ਭੱਜ ਫਿਰ ਕਰੋ ਗੱਡੀ ਕਿਹੜੀ ਹੈ।
ਤੇਰੇ ਸਿਰੇ ਕਰਨਾ ਸੀ ਤੇ। ਤਾਂ
ਨਹੀਂ, ਬਾਲ ਬੱਚੇ ਠੀਕ ਠਾਕ ਆ ਤੇਰੇ?
ਬਾਲ ਬੱਚੇ ਤ- ਤ- ਤੇਰੀ ਜਾਨ ਨੂੰ ਰੋਂਦੇ ਆ।
ਉਹ ਮੇਰੀ ਜਾਨ ਨੂੰ ਰੋਂਦੇ, ਮੈਂ ਉਦੋਂ ਕਿਹਾ ਸੀ ਭੈਣ ਸੂਰੀਆਂ ਕੋ ਜੰਮਦੇ ਫਿਰ ਜਾਓ ਹੈਂ।
ਅੱਛਾ ਲੈ ਉਹ ਪਰ ਬਾਕਿਆ ਉਹ ਕੀ।
ਯਾਰ ਤੁਹਾਨੂੰ ਬਿਲਡਿੰਗ ਆਏ ਨਾ, ਬਿਲਡਿੰਗ ਖਰੀਦੀ ਆ, ਠੀਕ ਆ? ਉਹ ਬਿਲਡਿੰਗ ਦਾ ਸੌਦਾ ਵੱਜਾ ਨਹੀਂ। ਇੱਥੇ ਮੈਨੂੰ ਪਤਾ ਲੱਗਾ ਕਿ ਉੱਤਰਾਖੰਡ ਚ ਆ ਬਿਲਡਿੰਗਾਂ ਜਿਹੜੀਆਂ ਵਿਕਾਊ ਹੈਗੀਆਂ ਨੇ।
ਚੱਲ
ਆਪਾਂ ਹੋਟਲ ਲੈ ਲਿਆ ਵਾ ਇਹ, ਹੁਣ ਤੁਸੀਂ ਇੱਥੇ ਮੈਨੇਜਰੀ ਕਰੋ, ਕੋਈ ਗੱਲ ਨਹੀਂ। ਉਹਦੇ ਬਾਅਦ
ਭਰੋਸਾ ਕਰ ਲਈਏ ਇੱਕ ਵਾਰੀ।
ਤਾਂ ਇੱਕ ਵਾਰੀ ਇਤਬਾਰ ਕਰ ਲੈ,
ਚੱਲ ਚੱਲੀਏ ਫਿਰ, ਚਲੋ ਵੇਖ ਲੈ, ਚਲੋ ਚੱਲੀਏ, ਇੱਕ ਵਾਰੀ ਭਰੋਸਾ ਕਰ ਲੈਣੇ।
ਬਾਅਦ ਚ ਹੀ ਪਤਾ ਲੱਗੂਗਾ ਜਦੋਂ ਤੁਹਾਨੂੰ ਪਹਾੜੀ ਇੱਥੇ ਵੱਢ ਵੱਢ ਕੇ ਖਾਣ।
ਚਲੋ ਚਲੋ, ਹੁਣ ਦੁਬਾਰੇ ਪਾਉਂਦਾ ਔਖਾ ਨਾ ਪਵੇ।
ਮੈਂ ਵੇਖੀ ਤੇ ਪਹਾੜੀ ਤੁਹਾਡੇ ਬਣਾਉਂਦੇ
ਚਲੋ।
ਚਲੋ ਅੱਜ ਦੁਬਾਰਾ
ਕੀ ਆ ਹੈਂ।
ਐਨਕ ਵੀ ਲੱਲੀ ਉਹਨੇ, ਮੈਂ ਸਗੋਂ ਲੈ ਤੈਨੂੰ ਮੈਂ ਕਿਹਾ ਸੀ ਬੈਗ ਫੜ ਲਾ ਨਾਲ ਹੀ, ਹੋਰ ਹੈਗਾ ਯਾਰ ਇਹ।
ਸਾ ਉਹ ਉਹ ਠੱਗ ਹੈਗਾ ਵਾ, ਉਹਨੂੰ ਉਹ ਚੱਪਲਾਂ ਨਹੀਂ
ਚਲੋ ਇੱਕ
ਉਹ ਆ
ਛੱਡਦਾ ਅੱਗੋਂ।
ਵਾਰੀ ਇਤਬਾਰ ਕਰ ਲਈਏ।
ਪੁੱਤ ਅੱਜ ਰਹੋ ਰਹੋ ਅੱਜ ਰਹੋ, ਕੋਈ ਗੱਲ ਨਹੀਂ, ਕੱਲ ਚੱਲ ਕੱਲ ਚੱਲ ਜਿਓ, ਕੱਲ ਚੱਲ ਜਿਓ ਪੁੱਤ, ਕੱਲ ਚੱਲ ਜਿਓ, ਕੋਈ ਗੱਲ ਨਹੀਂ।
ਨਹੀਂ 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 ਨਹੀਂ, ਕੋਈ ਗੱਲ ਨਹੀਂ, ਆਏ ਹੁਣ ਚਾਬੀਆਂ ਚੁਬੀਆਂ ਸੈਂ ਸੂਨ ਕਰਾਈਏ ਵੀ ਸਾਡੇ ਨਾਂ ਤੇ ਹੁਣ ਹੋ ਗਏ।
ਓਏ ਖਰਬੂਜੇ ਵਾਂਗੂ ਤੂੰ ਫੁੱਲਿਆ ਵਾ ਭਰਾਵਾ, ਕਿਤੇ ਉਹ ਗੱਲ ਕਰੀ ਜਾਣ ਡਿਆ ਦੱਸ ਹੈਂ।
ਨਹੀਂ ਤੇ ਹੁਣ ਮੈਂ ਮਾਰ ਕੇ ਤਾਂ ਮਿਲੇਗੀ।
ਉਹ ਹੁਣ ਅੱਜ ਦਾ ਅੱਜ ਦੀ ਰਾਤ ਤੇ ਰਹੋ ਯਾਰ, ਆ ਰਹੋ ਅੱਜ ਦੀ ਰਾਤ ਤੁਸੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਅੱਜ ਦੀ ਦਿਹਾੜੀ ਅਸੀਂ ਗੁਰਦੁਆਰੇ ਅਰਦਾਸ ਬੇਨਤੀ ਕਰਦੇ ਨਾਲ ਵੀ ਜੇ ਸਾਨੂੰ ਪੈਸੇ ਮਿਲ ਗਏ ਆ ਜਾਂ ਉਹਦੀ ਜਗ੍ਹਾ ਸਾਨੂੰ ਹੋਟਲ ਮਿਲ ਜੂਗਾ। ਨਹੀਂ, ਅਰਦਾਸ ਬੇਨਤੀ ਕਰਦੇ।
ਹੋਟਲ ਹੋਟਲ ਇਹ ਹੁਣ ਤੁਹਾਡਾ ਹੀ ਆ, ਤੁਸੀਂ ਹੋਟਲ
ਮੈਨੂੰ ਆਸ ਨਹੀਂ ਗਈ,
ਠੀਕ ਹੈ,
ਲੈ ਸਕਦੇ ਜੇ ਬਸ, ਕੋਈ ਗੱਲ ਨੀ।
ਮੈਨੂੰ ਆਸ ਨਹੀਂ ਗਈ।
ਠੀਕ ਹੈ, ਚਲੀਏ, ਚਲੋ
ਜਿੱਧਰ ਗਏ ਕਹਿੰਦੇ ਜਿੱਧਰ ਗਏ ਬੇਰੀਆਂ ਉਧਰ ਗਏ ਮਲਾਹ। ਚਲੋ ਯਕੀਨ ਕਰ ਲੈ ਕੋਈ ਬੋਲੋ।
ਚਲੋ ਆ ਜਾਓ।
ਉਹ ਤੂੰ ਹਰ ਵੇਲੇ ਨੈਟ ਵੀ ਸੋਚਦਾ, ਤੱਬੂ ਦੇ ਮੂੰਹ ਵਾਲਿਆ।
ਯਾਰ ਵੇ, ਮੈਂ ਕਿੱਥੋਂ ਠੱਗੀ ਮਾਰ ਕੇ ਪੰਜਾਬ ਤੋਂ ਇੱਥੇ ਉੱਤਰਾਖੰਡ ਚ ਆਇਆ ਸੀ ਤੇ ਉੱਤਰਾਖੰਡ ਜਾ ਕੇ ਵੀ ਇਹਨਾਂ ਨੇ ਮੈਨੂੰ ਛੱਡਿਆ ਨਹੀਂ। ਉਹ ਆ ਫੋਨ ਤੇ ਹੈ ਹੀ ਭੈਣ ਚੋ ਸੱਤ ਇਕਵੰਜਾ, ਦਿਲ ਤੇ ਕਰਦਾ ਇਹਨੂੰ ਸੁੱਟ ਕੇ ਨਾ ਤੋੜ ਦੇਵਾਂ ਕਦੇ ਮੈਂ। ਹੁਣ ਫੋਨ ਤੋਂ ਬਗੈਰ ਗੁਜ਼ਾਰਾ ਵੀ ਨਹੀਂ ਆ, ਕੀ ਕਰਾਂ ਮੈਂ? ਇਹ ਲੱਭ ਲਿਆ ਇਹਨਾਂ ਨੇ ਮੈਨੂੰ, ਛੱਡਣਾ ਹੈ ਨਹੀਂ ਆ। ਪੈਸੇ ਇਹਨਾਂ ਲੈਣੇ ਰਾਜੂ ਦਾ ਤੇਰੇ ਤੋਂ ਏਦਾਂ। ਚੱਲੋ ਰਾਜੂ ਭਸੂੜੀ, ਬਣਾ ਲਾ ਇਹਨਾਂ ਤੋਂ ਦੂਰੀ, ਇਹਨਾਂ ਤੈਨੂੰ ਵੇਚ ਕੇ ਖਾਣਾ ਹੀ ਖਾਣਾ ਈ ਓ। ਇਹਨਾਂ ਮੁੰਡਿਆਂ ਨੇ ਤੈਨੂੰ ਛੱਡਣਾ ਨਹੀਂ। ਉਹ ਬੈਗ ਚੁੱਕ ਤੇ ਇੱਥੋਂ ਗਾਂਹ ਨਿਕਲ ਜਾ ਚਾਈਨਾ ਦੇ ਬਾਰਡਰ ਨੂੰ। ਮੈਂ ਤੈਨੂੰ ਦੱਸਾਂ, ਇਹ ਜੇ ਪੰਜਾਬ ਤੋਂ ਇੱਥੇ ਤੱਕ ਆ ਗਿਆ ਤੇ ਇਹਨਾਂ ਨੇ ਗਾੜੀ ਵੀ ਆ ਜਾਣਾ ਵਾ। ਰਾਜੂ ਭਸੂੜੀ, ਬਣਾ ਲਾ ਦੂਰੀ, ਇਹਨਾਂ ਵੇਚ ਕੇ ਖਾਣਾ ਹੀ ਖਾਣਾ ਹੀ।
ਤੂੰ ਕੋਈ ਉਹ ਗਲਤੀ ਖਾ ਗਿਆ, ਫੇਰ ਭਰੋਸਾ ਕਰ ਗਿਆ ਉੱਤੇ ਤੂੰ।
ਚੱਲ ਕੋਈ ਗੱਲ ਨਹੀਂ ਯਾਰ, ਹੁਣ ਆਪਾਂ ਕੀ ਕਰ ਸਕਦੇ ਦੱਸ ਮੈਨੂੰ।
ਕੀ ਸਾਨੂੰ ਫਾਇਦਾ ਹੋਇਆ ਦੱਸ?
ਮੇਰੀ ਗੱਲ ਸੁਣਦਾ, ਆਪਾਂ ਯਕੀਨ ਕੀਤਾ ਸੀ ਨਾ ਇੱਕ ਵਾਰੀ, ਸਾਡੇ ਨਾਲ ਧੋਖਾ ਕਰ ਗਿਆ ਉਹ, ਠੀਕ ਹੈ ਕਿ ਨਹੀਂ?
ਹੂੰ। ਆਹੋ,
ਕੀਤਾ ਨਹੀਂ ਕੀਤਾ ਧੋਖਾ? ਪਝੱਤਰ ਤੇਰਾ ਤੇ ਪਝੱਤਰ ਮੇਰਾ ਸੀਗਾ ਹੈ। ਅਸੀਂ ਹੁਣ ਉਹ- ਸਾਨੂੰ ਤਾਂ ਉਹਨੇ ਆਖਿਆ ਸੀਗਾ ਵੀ ਮੈਂ ਹੋਟਲ ਰੈਂਟ ਦੇ ਦਿੱਤਾ ਜਾਂ ਤੁਹਾਨੂੰ ਮਾਲਕੀ ਦੇਣ ਲੱਗਾ ਆ ਹੈ, ਚਾਬੀਆਂ ਤੇ ਸਭ ਕੁਝ ਦਿੱਤੀਆਂ। ਉਹ ਤੇ ਜਦੋਂ ਵੇਖਿਆ ਪਤਾ ਵੀ ਉਹ ਤੇ ਦਿੰਦਾ ਪਿਆ ਦਿਹਾੜੀ ਵਾਸਤੇ ਹੈ, ਸਾਨੂੰ ਫੇਰ ਧੋਖੇ ਦੇ ਲਾ ਕੇ ਚੜ ਗਈ ਉਹ।
ਕੀ ਫਾਇਦਾ? ਨਾਲੇ ਛਿੱਤਰ ਵੀ ਖਾਦੇ, ਨਾਲੇ ਭੈਣ ਚੋਦ ਮੋਰੇ ਘਬਰਾਈਆਂ।
ਕੀ ਕਰੀਏ ਫਿਰ ਹੁਣ?
ਉਹ ਫੋਨ ਲਾ, ਲੋਕੇਸ਼ਨ ਕਿੱਥੇ ਬੋਲਦੀ ਉਹਦੀ?
ਮੈਂ ਲੋਕੇਸ਼ਨ ਵੇਖਦਾ ਆ, ਲੋਕੇਸ਼ਨ ਉਹਦੀ ਨਾ ਹੈਗੀ ਆ ਇੱਧਰ ਦੀ। ਆਵੇ ਹੈਗਾ ਇੱਥੇ ਹੀ ਆ ਕਿਤੇ।
ਚੱਲ ਉਹਦਾ ਮਾਰੀ ਦੇ।
ਆਵੇ ਨਾ ਐਰੋ ਕਿੱਧਰ ਜਾਣ ਦਿਆ ਆਵੇ।
ਹੂੰ, ਆਹੋ,
ਇੱਧਰ ਹੀ, ਇੱਧਰ ਦਾ ਆਵੇ, ਇੱਧਰ ਇੱਧਰ।
ਇੱਧਰ ਜਾਂਦੇ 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 ਐਰ ਕੀ ਇਹਨੂੰ ਬੜੇ ਤ- ਤਰੀਕੇ ਨਾਲ ਲਿਆਉਣਾ, ਬੜੀ ਰੇਂਜ ਨਾਲ।
ਆਵੇ। ਮੈਂ ਕਿਹਾ ਕਿ ਉਹ ਸਿੱਧਾ ਪੁਲਿਸ ਨੂੰ ਫੜਾਉਣਾ ਹੀ ਆਪਾਂ। ਰੁਕ ਜਾ।
ਆ ਈ ਜਾ ਆ।
ਲੈ ਆਹ ਕਮਰਾ ਵੀ ਲੈ, ਕਮਰਾ ਵੀ ਚਾਰ ਸੌ ਵੀਹ ਤੇ ਕੰਮ ਵੀ ਚਾਰ ਸੌ ਵੀਹ ਇਹਦੇ ਹਨਾ।
ਲੈ, ਆਪ ਨੂੰ ਚਾਰ ਸੌ ਇਹ ਚਾਰ ਸੌ ਵੀਹ ਬੰਦਾ ਕਿੱਦਾਂ ਕਰਨਾ ਹੁਣ?
ਰੁਕ ਜਾ, ਇਹਨੂੰ ਨਾ ਆਪਾਂ ਏਦਾਂ ਨਹੀਂ ਕਰਨਾ, ਆਪਾਂ ਮੂੰਹ ਨਾਲ ਕਰ ਬੰਨ ਲੈਂਦੇ ਆ।
ਨਹੀਂ ਨਹੀਂ, ਮੈਂ ਕਹੂੰ ਮੈਂ ਰੂਮ ਸਰਵਿਸ।
ਮੂੰਹ ਬੰਨ ਕੇ ਨਾ ਫੇਰ ਕਰਦੇ, ਨਹੀਂ ਤੇ ਉਹ ਨਾ ਖਿਸਕ ਜੇ ਫੇਰ।
ਹਾਂ ਹਾਂ, ਇਹ ਬੜਾ ਬੜਾ ਤਰੀਕਾ ਈ ਉਹ।
ਮੂੰਹ ਬੰਨ ਲਓ।
ਕਹਿੰਦਾ ਮੇਰਾ ਨਾਂ ਰਾਜੂ ਭਸੂੜੀ ਤੇ ਬਣਾ ਕੇ ਰੱਖੋ ਦੂਰੀ। ਅੱਜ ਕਾਕਾ ਸਾਡੇ ਹੱਥਾਂ ਤੇ ਕੱਢਾਂਗੇ ਕਸਰ ਪੂਰੀ। ਆ ਤੂੰ ਅੱਜ ਆ ਜਾ, ਆ ਜਾ ਕਾਕਾ ਜੀ। ਮੈਂ ਬੋਲਦਾ, ਤੂੰ ਚੁੱਪ ਰਹਿ ਰੱਖਾ, ਠੀਕ ਆ? Room service, room service.
ਭਲਾ ਇਹ ਕਿੱਥੋਂ ਆ ਗਿਆ ਏ ਯਾਰ?
ਹੈ ਹੀ ਆ।
ਮੈਂ ਨਾਸ਼ਤਾ ਆਰਡਰ ਕੀਤਾ, ਮੈਨੂੰ ਲੱਗਦਾ ਉਹ ਹੀ ਆ ਗਿਆ।
ਅੰਦਰ ਜਾ ਕੇ ਨਾਲ ਹੀ ਮਾਰ ਮਾਰ
ਤੂੰ ਗੱਲ ਬੋਲੇ।
ਵੇਖਦਾ, ਬੱਤੀ ਜਗਾ ਹੀ ਲਈਏ ਯਾਰ ਬੱਤੀ।
ਵਾ ਖੋਲੀ।
ਉਹ ਠਹਿਰ ਜਾ ਭਰਾ, ਉਹ ਖਲੋ ਜਾ, ਖਲੋ ਜਾ, ਉਹ ਤੇਰਾ ਭਲਾ
ਉਹ ਉਹ ਲੋ ਉਹ ਆਹੀ ਆ
ਆ ਵੇ ਰਾਜੂ ਪਸੂਰੀ,
ਭਰਾ,
ਯਾਰ, ਆ ਵੇਖਿਆ ਤੂੰ ਹੁਣ ਫਿਰ ਆ ਨੰਬਰ।
ਉਹ ਭਰਾ, ਉਹ
ਇਹਨੂੰ ਪਹਿਲਾਂ ਬਿਠਾ, ਭੱਜ ਨਾ ਜਾਵੇ।
ਹਾਂ, ਇੱਧਰ ਬਹਿ ਯਾਰ, ਇੱਧਰ ਬਹਿ,
ਉਹ ਖਲੋ, ਉਹ ਭਰਾ, ਉਹ ਪੈ ਜਾ ਭਰਾ, ਮੈਂ
ਬਬੂਆ ਮਾਰ।
ਰੁਕ ਜਾ
ਸੁੱਤਾ ਪਿਆ। ਉਹ ਕੀ ਹੋਇਆ ਭਰਾ?
ਯਾਰ। ਉਹਦੇ ਤੂੰ ਸਾਨੂੰ ਫੇਰ ਲਾਰਾ ਲਾ ਕੇ ਚਲ ਗਿਆ ਕਿ ਨਹੀਂ ਹੁਣ ਫਿਰ ਹੈ? ਸਾਨੂੰ ਤਾਂ ਉਹਦੇ ਮੋਹਰਾਂ ਤੋੜ ਤੋੜ ਉਹਨਾਂ ਨੇ ਵੱਖੀਆਂ।
ਇਹਨੂੰ ਇੱਧਰ ਫੜਾ, ਇੱਧਰ ਇੱਧਰ ਲਿਆ।
ਉਹ ਭਰਾ ਮੈਂ
ਅਰੇ ਇੱਕਦਮ ਠੱਗੀ ਦਾ ਮਾਲ ਸਾਂਭਿਆ ਵੇ, ਬੈਗ ਫੜੀ ਫਿਰਦਾ।
ਉਹ ਯਾਰ, ਉਹ ਯਾਰ ਠਹਿਰ ਮੁੰਡੇ, ਅੱਖਾਂ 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 ਦੇ ਥੋੜਾ।
ਫੜਾ ਫੜਾ ਇਹਨਾਂ ਤੇ ਫੜਾ।
ਯਾਰ ਮੈਂ ਤੁਹਾਨੂੰ ਕਿਹੜੀ ਠੱਗੀ ਹੋਰ ਮਾਰ ਰਿਹਾ ਮੈਂ ਤੇ ਤੁਹਾਨੂੰ ਹੈ
ਵੇ ਓਏ, ਆ ਵੇਖ ਓਏ, ਸਾਨੂੰ ਵੇਖ।
ਯਾਰ, ਅਸੀਂ ਤੇਰੇ ਤੇ ਯਕੀਨ ਕੀਤਾ, ਠੀਕ ਹੈ, ਵੀ ਅਸੀਂ ਤੈਨੂੰ ਹੋਟਲ ਤੂੰ ਕਿਹਾ ਵੀ ਦੇ ਲੱਗਾ ਆ, ਠੀਕ ਹੈ। ਉੱਥੇ ਜਦੋਂ ਅਸੀਂ ਪਤਾ ਕੀਤਾ ਸਾਰਾ, ਉਹ ਤਾਂ ਕਹਿੰਦੇ ਰਹਿ- ਲੈ ਗਏ, ਉਹ ਦਿਹਾੜੀ ਦੇ ਕਦੇ ਦਿਨ ਦਾ ਰਿਹਾ ਵੀ ਹੈ।
ਰੈਂਟ ਦੇ ਇੱਕ ਦਿੰਦੇ ਉਹ,
ਅਸੀਂ ਉਹਨਾਂ ਕੋਲ ਮਾਲਕੀ ਲਈ ਫਿਰਦੇ, ਉਹਨਾਂ ਸਾਡੀਆਂ ਵੱਖੀਆਂ ਤੱਕ ਭੰਨ ਛੱਡੀਆਂ ਵੀ ਕਿਹੜੀ ਤੁਹਾਡੀ ਮਾਲਕੀ ਓਏ ਹੈ।
ਨਾਲੇ ਪਿਆ ਭਾਂਡੇ ਵਜਾਏ ਉਹਨਾਂ ਨੇ ਸਾਡੇ ਕੋਲ,
ਉੱਤੋਂ ਆਂਦੇ ਉਹ ਸਾਨੂੰ ਕਿਰਾਇਆ ਨਹੀਂ ਦੇ ਕੇ ਗਿਆ ਤੇ ਭੱਜ ਗਿਆ ਤੁਹਾਡਾ ਬੰਦਾ।
ਨਾਲੇ ਭਾਂਡੇ, ਨਾਲੇ ਸਫਾਈਆਂ ਕੀਤੀਆਂ ਇਹਦੇ।
ਆ ਯਾਰ, ਤੂੰ ਟੋਰ ਨਾ ਮਾਈ ਗਰਮ ਪਾਈ
ਰਾਜੂ ਸਾਹਿਬ,
ਆਹ ਸਰਾਣੇ ਵੇਖ, ਚਿੱਟੇ ਸਰਾਣੇ, ਕੰਬਲ ਵੇਖ।
ਫਿਰਦਾ। ਨਹੀਂ ਨਹੀਂ, ਗਰਮ ਚੀਜ਼ਾਂ ਪਾਈ, ਅਸੀਂ ਪੂਰੀ ਠੰਡ 'ਚ ਮਰ ਗਏ ਇੱਥੇ।
ਉਹ ਯਾਰ ਤੇ ਮੈਂ ਇੱਥੋਂ ਇੱਥੋਂ ਖਰੀਦਿਆ।
ਚੈਨੀਆਂ ਪਾਈਆਂ ਆ, ਕਿਹੜੇ ਗੰਜੇ ਹਲ ਮੁੜ ਤੋਂ ਬਣਾ ਗਿਆ ਵਾ?
ਉਹ ਗੰਜੇ ਸੁਨਿਆਰੇ ਬਣਾਈਏ, ਉਹ ਕੰਮ ਕਰਦਾ ਡਾਇਮੰਡ ਦਾ, ਗੰਜਾ ਸੁਨਿਆਰਾ ਉਹਦਾ ਕੰਮ।
ਬਸ ਠੀਕ ਆ, ਵਾਹ ਵੀ ਤੇਰੇ। ਹੁਣ ਅੱਜ ਦੱਸਿਆ ਵੀ ਤੈਨੂੰ ਨਹੀਂ ਅਸੀਂ ਛੱਡਣਾ, ਅਸੀਂ ਹੁਣ ਪੁਲਿਸ ਕੋਲ ਤੈਨੂੰ ਫੜਾਉਣਾ ਹੀ, ਉਹ ਤੋਂ ਬਿਨਾਂ ਸਾਡੇ ਪੈਸੇ ਨਹੀਂ ਵਾਪਸ ਆਉਣੇ।
ਰਾਜੂ ਸਾਹਿਬ, ਤੂੰ ਤੇ ਪਾਣੀ ਚ ਮਧਾਣੀ
ਆ ਬੈਗ ਵੇਖ ਇੱਧਰ ਭਰੇ ਵੇਖੇ ਈ? ਆ ਸਮਾਨ ਵੇਖ ਕਿੱਦਾਂ
ਆ ਵੇਖ, ਇਹ ਲੋਕਾਂ ਠੱਗੀਆਂ ਮਾਰ ਮਾਰ ਕੇ ਵੇਖ।
ਏਦਾਂ ਹੀ ਕੀਤੇ ਕਿ
ਆ ਫੋਨ ਵੇਖ, ਤੇਰਾ ਭਲਾ ਜੇ। ਆ ਫੋਨ ਵੇਖ, ਭੈਣ ਬਾਹਰੋਂ ਫੋਨ ਵੇਖ।
ਰਾਜੂ ਸਾਹਿਬ, ਤੂੰ ਤੇ ਪਾਣੀ ਚ ਮਧਾਣੀ ਪਾ ਕੇ ਆਇਆ, ਪਰ ਇਹ ਬੰਦੇ ਫੇਰ ਤੇਰੇ ਪਿੱਛੇ ਹੀ ਆ ਗਏ ਆ। ਤੂੰ ਤੇ ਕਿਹਾ ਸੀ ਵੀ ਰਾਜੂ ਪਸੂੜੀ ਬਣਾ ਲਾ ਇਹਨਾਂ ਤੋਂ ਤੂੜੀ, ਹੁਣ ਤੇ
ਨਹੀਂ। ਹੁਣ ਸਾਡੇ ਪੈਸੇ ਕਿੱਦਾਂ ਕਰਨੇ ਆ, ਵੀ ਪੈਸੇ ਦੇਣੇ ਕਿ ਕੀ ਕਰਨਾ ਵਾ?
ਉਹ ਇਹਨੂੰ ਥਾਣੇ ਫੜਾਈਏ ਯਾਰ।
ਚੱਲ ਯਾਰ, ਨਹੀਂ ਤੇ ਫਿਰ ਚੱਲੀਏ। ਇਹਨੂੰ
ਚੱਲ ਥਾਣੇ ਚੱਲ।
ਉਹ ਉਹ ਭਰਾ,
ਭਰਾਵਾ ਥਾਣੇ ਫੜ ਤੇ ਚੱਲੀਏ। ਨਹੀਂ
ਫੜ
ਉਹ ਮੈਨੂੰ ਯਾਰ,
ਨਹੀਂ, ਏਦਾਂ ਨਹੀਂ ਭਰਾਵਾ ਤੂੰ ਮੰਨਣਾ, ਚੱਲ
ਬੈਗ ਬੂਜਾ,
ਉਹ ਭਰਾ ਯਾਰ, ਯਾਰ ਮੈਂ ਉਹ ਮੇਰਾ ਮੇਰਾ ਫੋਨ ਤੇ ਲੈ ਲਓ ਭਰਾ।
ਯਾਰ। ਨਹੀਂ ਨਹੀਂ, ਇੱਧਰ ਮੈਂ ਕਿਹਾ ਕੋਈ ਗੱਲ ਨੀ, ਫੋਨ ਕਰ ਲਾਂਗੇ ਬਾਅਦ ਚ।
ਮੈਂ
ਇੱਧਰ ਆ ਯਾਰ, ਫੜ ਇਹਨੂੰ, ਚੱਲ।
ਫੋਨ ਕਰ ਲਾਂਗੇ ਬਾਅਦ ਚ।
ਯਾਰ ਉਹ ਭਰਾ, ਉਹ ਉਹ ਉਹ
ਨਾ ਨਾ, ਨਹੀਂ ਨਹੀਂ, ਉਹ ਮੈਂ ਕਿਹਾ ਨਹੀਂ ਭਰਾਵਾ, ਹੁਣ ਨੀ ਮੰਨਣੀ ਗੱਲ।
ਏਦਾਂ ਦੀ ਵਾਰਾ ਖਾਣਾ।
ਉਹ ਯਾਰ,
ਓਏ ਅੱਜ ਇੱਧਰ ਭੱਜਣਾ, ਅੱਜ ਅੱਜ ਛੱਡ ਕੇ ਆ ਜੇਲ੍ਹ ਚ।
ਨਹੀਂ ਨਹੀਂ, ਆ ਚੱਲ ਆਇਆ।
ਯਾਰ ਮੈਂ ਮੈਂ ਤੁਹਾਡਾ ਚਾਚਾ ਵਾਂ, ਕੋਈ ਸ਼ਰਮ ਕਰੋ ਯਾਰ।
ਮੈਂ ਕਿਹਾ ਵੀ ਬੜੇ ਲੋਕਾਂ ਨੇ ਯਕੀਨ ਕੀਤਾ ਸੀ ਚਾਚੇ ਦਾ ਕਰਕੇ, ਪਰ ਚਾਚੇ ਨੇ ਸਾਨੂੰ ਧੋਖੇ 'ਚ ਰੱਖਿਆ। ਅਸੀਂ ਨਹੀਂ ਭਰਾਵਾ ਤੇਰੇ ਤੇ ਯਕੀਨ ਕਰਦੇ।
ਉਹ ਯਾਰ, ਉਹ ਉਹ ਯਕੀਨ ਤੇ ਕਰੋ ਯਾਰ, ਥੋੜਾ ਯਕੀਨ ਕਰੋ, ਕੋਈ ਗੱਲ ਨਹੀਂ।
ਨਹੀਂ ਨਹੀਂ ਭਰਾਵਾ, ਸਾਨੂੰ ਭਰਾਵਾ ਸਾਡੇ ਪੈਸੇ ਚਾਹੀਦੇ ਜੀ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਤੁਹਾਨੂੰ ਹੁਣ ਪੈਸੇ ਚਾਹੀਦੇ ਆ?
ਹਾਂ,
ਹਾਂ ਹਾਂ
ਕੋਈ ਕੋਈ ਭਾਈ ਵਾਲੀ ਨਹੀਂ ਚਾਹੀਦੀ?
ਸਾਨੂੰ ਪੈਸੇ ਚਾਹੀਦੇ ਜੀ, ਬਸ ਖਤਮ। ਨਾ ਨਾ,
ਅੱਛਾ, ਭਾਈ ਵਾਲੀ ਤੁਹਾਡੀ ਫਿਰ ਮੈਂ ਹੁਣ ਕੱਢਦਾ।
ਆਹ ਭਾਈ ਵਾਲੀ ਸਾਡੀ
ਨਾ ਤੇ ਪੈਸੇ ਦੇ ਸਾਡੇ।
ਉਹ ਉਹ ਭਰਾਵਾ, ਉਹ ਵੀ ਹੋਟਲ ਮੈਂ ਖਰੀਦਿਆ ਵਾ, ਉਹਨਾਂ ਬੰਦਿਆਂ ਨੂੰ ਪਤਾ ਨਹੀਂ ਸੀ।
ਕੱਢ ਦੇ, ਸਾਨੂੰ ਪੈਸੇ ਵਾਪਸ ਦੇ ਦੇ ਭਰਾਵਾ। ਮੈਂ ਕਿਹਾ ਕੋਈ ਗੱਲ ਨਹੀਂ,
ਹੁਣ ਆ ਵੀ ਆ ਨਵੀਂ ਬਿਲਡਿੰਗ ਮੈਂ ਖਰੀਦੀ।
ਮੈਂ ਕਿਹਾ ਵੀ ਅਸੀਂ ਹੁਣ ਹੋਟਲ ਕੋਈ ਲੈਣਾ ਨਹੀਂ,
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਬਿਲਡਿੰਗ ਲੈਣੀ ਨਹੀਂ ਯਾਰ, ਮੈਂ ਬਿਲਡਿੰਗ ਹੀ ਬਸ।
ਬਸ ਸਾਨੂੰ ਪੈਸੇ ਦੇ ਦੇ, ਬਸ ਠੀਕ ਹੈ।
ਆ ਆਓ, ਬੈਠੋ ਬੈਠੋ, ਬੈਠੋ ਯਾਰ, ਬੈਠੋ, ਹੈਲੋ।
ਚਲੋ,
ਕਿੱਦਾਂ ਵੇ ਬ੍ਰਾਂਡ ਪਾਈ ਫਿਰਦਾ, ਸਾਨੂੰ ਤਪੜਵਾਸੀ ਬਣਾਤਾ ਮਾਰ ਮਾਰ ਕੇ ਵੱਖਿਆ।
ਪੈਸੇ ਹੁਣ ਕਿੱਥੇ ਆ?
ਉਹ ਪੈਸੇ ਵੀ ਤੈਨੂੰ ਦੇ ਦਿੰਨੇ ਆ, ਕੋਈ ਗੱਲ ਨਹੀਂ।
ਚੱਲ ਯਾਰ,
ਉਹ ਭਰਾਵਾ,
ਆ ਬੈਗ ਜਾ ਫੜਾ ਦੇ ਯਾਰ, ਆ ਬੈਗ ਫੜਾ ਦੇ।
ਕੋਈ ਠੱਗੀ ਨਹੀਂ ਮਾਰੀ ਯਾਰ, ਤੁਹਾਡਾ ਹੀ ਭਲਾ ਸੋਚਣ ਡਿਆ ਹਾਂ ਮੈਂ। ਉਹ ਕੱਦੂ ਦੇ ਢਿੱਡ ਵਾਲਾ, ਤੈਨੂੰ ਮੈਂ ਪਹਿਲਾਂ ਵੀ ਸਮਝਾਇਆ ਸੀ ਨਾ ਕਿ ਮੈਂ ਬਿਲਡਿੰਗ ਲੈਣੀ ਆ, ਪਰ
ਉਹ ਖਰਬੂ ਇੱਕ ਮਿੰਟ, ਖਰਬੂਜੇ ਦੀ ਵੱਲ ਵਾਲਿਆ, ਐ ਛੱਤਰਾਂ ਨੂੰ ਕਾਹਤੋਂ ਪਾ ਗਿਆ ਜੇ ਸਾਡਾ ਫਿਰਿਆ ਨਹੀਂ?
ਉਹ ਭਰਾਵਾ ਉਹੀ ਹੋਟਲ ਖਰੀਦਿਆ ਮੈਂ
ਉਹਨਾਂ ਠੁੱਡ ਮਾਰੇ ਕਿਤੇ ਸਾਡੇ ਕਿਤੇ।
ਨਾ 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 ਨਾ, ਹੁਣ ਨਹੀਂ, ਹੁਣ ਨਹੀਂ।
ਉਹ ਵੇ, ਉਹ ਗਰੀਬ ਦਾ ਮੂੰਹ ਸਜਾਤਾ ਮਾਰ ਮਾਰ ਕੇ।
ਮੈਂ ਕਿਹਾ ਵੀ ਹੁਣ ਨਹੀਂ, ਹੁਣ ਨਹੀਂ ਯਕੀਨ ਦਿੰਦੇ ਭਰਾਵਾ।
ਯਾਰ।
ਇੱਧਰ ਵੇਖ ਲੈ, ਸਾਡੀਆਂ ਲੱਤਾਂ ਤੁਰ ਤੁਰ ਥੱਕ ਗਈਆਂ ਈ। ਇੱਧਰ ਮਸਾਜਾਂ ਦੀ ਮਸ਼ੀਨਾਂ ਲਈ ਫਿਰਦੇ ਨਾਲ ਨਾਲ ਹੈ।
ਆ ਸਾਡਾ
ਉਹ ਭਰਾ ਇਹ ਤੇ ਮੈਂ
ਆ ਕਿੱਡੀਆਂ ਮਹਿੰਗੀਆਂ ਮਸ਼ੀਨਾਂ ਰੱਖੀਆਂ ਈ, ਇਹਦਾ ਤਾਂ ਅਸੀਂ ਰੋਟੀ ਤੋਂ ਅਤਰ ਹੋਏ ਹੋਏ ਆ।
ਉਹ ਭਰਾ ਇਹ ਮੈਂ ਤੁਹਾਡੇ ਵਾਸਤੇ ਖਰੀਦੀ ਸੀ ਵੀ ਚੱਲ ਮੈਂ ਜਾ ਕੇ ਉੱਥੇ ਉਹਨਾਂ ਨੂੰ ਦਊਂਗਾ ਵੀ ਆਪਣੀ ਮਾਲਸ਼ ਕਰ ਲਓ, ਤੁਸੀਂ ਥੱਕੇ ਹਾਰੇ ਆਏ
ਤੇਰੇ
ਨਾ ਨਾ,
ਜੇ।
ਸਾਡੀਆਂ ਬੱਖੀਆਂ ਭੰਨਣ
ਤੂੰ ਭਰਾਵਾ ਸਾਨੂੰ ਪੈਸੇ ਦੇ, ਅਸੀਂ ਜਾਈਏ ਆਪਣਾ ਭਰਾਵਾ।
ਉਹ ਪੁੱਤ ਪਾਣੀ ਫੜਾ ਜਰਾ ਮੈਨੂੰ, ਪਾਣੀ ਪੀ ਲੈਣ ਦੇ ਭਰਾ ਫਿਰ।
ਪਾਣੀ ਪਾਣੀ ਪਿਆ ਦਿੰਦੇ ਆ, ਮੈਂ ਕਿਹਾ ਪਾਣੀ ਪਾਣੀ ਵੀ ਦੇ ਦਿੰਦੇ ਆਹੋ, ਤੂੰ ਪਾਣੀ ਪੀਣਾ ਪੀਣਾ ਹੁਣ ਤੇ ਤਾਲੂ ਲੱਗ ਗਿਆ ਨਾ ਜ਼ਬਾਨ।
ਨਹੀਂ ਥੋੜਾ ਪਾਣੀ ਦੇ ਦੇ ਯਾਰ, ਤੈਨੂੰ ਪਤਾ ਹੈ। ਜਦ ਤਾਲੂ ਨੂੰ ਜ਼ਬਾਨ ਕਾਹਦੀ
ਆ ਵੇ ਓਏ,
ਆ
ਲੱਗਣੀ?
ਆਈ ਉਹਦਾ ਠੱਗ ਮਰਨਾ ਕੰਬਲ ਵੇਖ।
ਮੈਂ ਮੈਂ ਤੇ ਸੋਚਣ ਡਿਆ ਕਿ ਤੁਹਾਡੇ ਤੁਹਾਡੇ ਬੱਚੇ ਜਿਹੜੇ ਨਾ ਬੱਚੇ ਰਾਜ ਕਰਨਗੇ ਆਉਣ ਵਾਲੇ ਟਾਈਮ ਦੇ ਵਿੱਚ।
ਮੈਂ ਕੋਈ ਨੀ, ਤੂੰ ਭਰਾਵਾ ਆਪਣੀ ਸਾਡੀ ਭਾਈ ਵਾਲੀ ਕੱਢ, ਤੂੰ ਸਾਡੇ ਪੈਸੇ ਦੇ ਤੇ ਅਸੀਂ ਜਾਈਏ। ਸਾਡੇ ਕੋਲ ਨੀ ਰੋਜ਼ ਦੀ ਰੋਜ਼ ਲਾਰੇ ਬਾਜੀ ਹੁੰਦੀ।
ਆ ਮਾਰ ਆਵੇ ਕਿੰਨੀ
ਹੁਣ ਤੁਹਾਡਾ ਫਾਈਨਲ ਆ ਕਿ ਤੁਸੀਂ ਪੈਸੇ ਲੈਣੇ ਆ?
ਫਾਈਨਲ ਇਹ ਆ, ਸਾਡੇ ਪੈਸੇ ਭਰਾਵਾ ਦੇ ਬਸ।
ਇਹ ਕਿੰਨੀ ਕੁ ਠੱਗੀ ਮਾਰਦੇ ਪਏ
ਉਹ ਭਰਾ ਆ ਵੇਖੋ, ਆ ਚਾਰ ਪੰਜ ਭਾਈਵਾਲ ਹੋਰ ਆ ਜਿਨ੍ਹਾਂ ਦਾ ਮੈਂ ਆ ਆ ਵੀ ਬਿਲਡਿੰਗ ਖਰੀਦਣ ਵਾਸਤੇ ਆਇਆ ਵਾਂ।
ਨਹੀਂ ਨਹੀਂ, ਕੋਈ ਨਹੀਂ।
ਵੇਖ ਲੋ, ਬੱਚੇ ਰਾਜ ਕਰਨਗੇ ਤੁਹਾਡੇ।
ਨਾ, ਮੈਂ ਕਿਹਾ ਕੋਈ ਗੱਲ ਨਹੀਂ, ਰਾਜ ਕੀਤੇ ਸਾਨੂੰ ਭਰਾਵਾ ਸਾਡੇ ਪੈਸੇ ਦੇ ਤੇ ਆਪਾਂ ਕੰਮ ਹੋਰ ਕੋਈ ਗੱਲ ਕਰ ਲਾਂਗੇ,
ਸਾਡੇ ਤੋਂ।
ਉਹ ਜਾ ਓਏ, ਉਹ ਉਹੀ ਗੱਲ ਤੁਸੀਂ ਉਹ ਨਾ ਉਹ ਕਹਿੰਦੇ ਹੁੰਦੇ ਨਾ ਵੀ ਰੂੜੀ ਦਾ ਕੁੱਤਾ ਰੂੜੀ ਤੇ ਬਹਿਣਾ ਵਾ, ਉਹੀ ਹਿਸਾਬ ਆ ਤੁਹਾਡਾ ਵੀ ਤੁਸੀਂ ਮੈਨੂੰ ਲੱਗਦਾ।
ਰੇੜੀ ਰੂੜੀ ਕਰ ਲਾਂਗੇ ਯਾਰ।
ਆਓ ਤੁਹਾਡੇ ਭਰਾਵਾ ਮੈਂ ਪੈਸੇ ਦਿੰਨਾ, ਮੇਰੇ ਗਲੋਂ ਲੱਥੋ, ਠੀਕ ਆ?
ਨਹੀਂ ਨਹੀਂ, ਚਲੋ ਬਸ ਬਸ ਚੱਲੀਏ। ਹਾਂ,
ਤੁਹਾਡਾ ਹੀ ਪਝੱਤਰ ਇਹਦਾ ਤੇ ਪਝੱਤਰ ਤੇਰਾ, ਠੀਕ ਆ?
ਪੰਜਾਹ ਪਝੱਤਰ ਦਾ। ਹਾਂ,
ਆ ਲੈ ਡੇਢ, ਠੀਕ ਆ?
ਲਓ ਜੀ, ਕੋਈ ਨਹੀਂ,
ਵਿੱਚ ਨਾਲ ਵਿਆਜ ਹੀ ਉਹ ਪੰਜਾਹ ਲੱਖ ਰੁਪਈਆ ਵਿਆਜ ਦਾ ਵੀ ਹੈਗਾ ਈ, ਉਹ ਖੋਲ ਕੇ
ਹਾਂ, ਪੈਸੇ ਦੇ
ਠੀਕ ਹੈ।
ਵੇਚ ਸਕਦੇ ਤੁਸੀਂ ਜੋ ਵੀ ਆ,
ਪੈਸੇ ਪੂਰੇ ਆ, ਪੈਸੇ ਪੂਰੇ ਆ, ਪੈਸੇ ਪੂਰੇ ਆ, ਪੈਸੇ ਪੂਰੇ ਆ।
ਰੁਕ ਜਾ, ਰੁਕ ਜਾ, ਜਾਂ ਚਾਬੀ ਆ ਲੈ। ਆਪਾਂ ਠੀਕ ਹੈ, ਇਹੋ ਹੀ ਇਹੋ ਹੀ ਆ, ਇਹੋ ਹੀ ਆਪਣੀ।
ਚੈੱਕ ਕਰ ਸਕਦੇ, ਠੀਕ ਆ?
ਇਹੋ ਹੀ ਇਹੋ ਚਾਬੀ ਆਪਣੀ।
ਵ- ਅੱਜ ਤੋਂ ਭਰਾ ਤੁਹਾਡਾ ਮੇਰਾ
ਬਸ
ਹਾਂ ਵੇਖ,
ਲੈਣਾ ਦੇਣਾ ਖਤਮ, ਠੀਕ ਆ?
ਠੀਕ ਹੈ ਭਰਾਵਾ। ਹਾਂ,
ਪੰਜਾਹ ਲੱਖ ਰੁਪਈਆ ਵਿਆਜ ਦਾ ਵੀ ਪਾਤਾ, ਜਾਓ ਫੇਰ ਵੀ ਯਾਦ ਕਰੋਗੇ ਰਾਜੂ ਭਸੂੜੀ ਨੇ ਤੁਹਾਨੂੰ ਵਿਆਜ ਫੇਰ ਵੀ ਦੇ ਦਿੱਤਾ ਵਾ, ਠੀਕ ਆ?
ਮੈਂ ਕਿਹਾ ਕੋਈ ਗੱਲ ਨਹੀਂ,
ਤੁਹਾਡੇ ਬੱਚੇ ਵੀ ਯਾਦ ਕਰਨਗੇ ਕਦੇ ਮੈਨੂੰ।
ਆਈ ਪਾ ਯਾਰ ਮੇਰਾ ਭਰਾ, ਚੱਲੀਏ।
ਪਰ ਜਿੱਦਾਂ ਤੁਸੀਂ ਮੇਰੇ ਨਾਲ ਬੁਰੀ ਕੀਤੀ ਸੀ ਨਾ, ਮੇਰੀਆਂ ਲੀਕਾਂ ਕਢਾਈਆਂ ਸੀ, ਉਦਾਂ ਹੀ ਅੱਜ ਤੁਹਾਡੀਆਂ ਲੀਕਾਂ ਕਢਾਈਆਂ ਜੇ।
ਕੋਈ ਗੱਲ ਨਹੀਂ, ਕੋਈ ਨਹੀਂ।
ਮੈਂ ਕਿਹਾ ਸੀ ਨਾ ਵੀ ਮੈਂ ਲੀਕਾਂ ਕਢਾਊਂਗਾ ਇੱਕ ਵਾਰੀ ਤੁਹਾਡੀਆਂ।
ਉਹ ਕੱਲ ਕਿੱਦਾਂ ਕਹਿੰਦਾ ਵਾ?
ਹੈਂ, ਹੁਣ ਖਾਦੇ ਨਾ ਠੁੱਡ
ਉਹ ਕਿੱਦਾਂ ਕਹਿੰਦਾ ਰਾਜੂ ਸੂਰੀ?
ਹਾਂ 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 ਹਾਂ, ਚੱਲ ਵੀ
ਅੱਜ ਆਹ ਕਹਿੰਦੇ ਸੁਣਾ ਰਾਜੂ ਸੂਰੀ, ਬਣਾ ਤੁਸੀਂ ਜੱਗ ਦੂਰੀ, ਚੱਲ ਚੱਲੀਏ।
ਯਾਰ, ਆ ਤੇ ਨਾ ਵੱਖਰੀ ਕਰ ਗਈ ਉਹ ਅੱਜ।
ਉਹ ਕਰਤਾ ਨੀ।
ਓਏ ਹੋਏ ਹੋਏ,
ਆਪਾਂ ਨੂੰ ਮਾਲ ਆਪਣਾ ਆ ਗਿਆ ਈ।
ਬਸ ਠੀਕ ਹੈ।
ਉਹ ਮੈਂ ਅਰੇ ਵੀ ਨਾ ਸੋਚ ਲੋ,
ਉਹ ਕਿੱਦਾਂ
ਮੈਂ ਕਿਹਾ ਸੋਚਿਆ, ਮੈਂ ਕਿਹਾ ਨਾ ਜੀ ਨਾ, ਸੋਚਿਆ ਸੀ ਸਾਰਾ ਹੀ।
ਸੋਚ ਲੋ ਯਾਰ।
ਉਹ ਉਹ ਕਿੱਦਾਂ ਕਹਿੰਦਾ ਹੁੰਦਾ ਵਾ?
ਉਹ ਯਾਰ ਤੁਸੀਂ ਮੇਰੇ ਉਹ ਆਪਣੇ ਬੱਚੇ ਜੇ ਯਾਰ, ਸੋ- ਸੋਚੋ ਯਾਰ
ਰਾਜੂ ਪਸੂੜੀ ਬਣਾ ਭਤੀਜੇ ਤੋਂ
ਨਾ ਨਾ ਨਾ,
ਕੋ।
ਦੂਰੀ ਤੇ ਹੁਣ ਕਹਾ ਹੁਣ ਕੀ ਕਰ।
ਇਹ ਕਹਿੰਦਾ ਮੈਂ ਮੈਂ ਰਾਜੂ ਬਸੂਰੀ ਬਤਾਓ ਸਾਡੇ ਦੂਰੀ। ਹੁਣ ਇਹ ਕਹਿੰਦੇ ਸੁਣਾ ਰਾਜੂ ਬਸੂਰੀ, ਮਨ ਤੇ ਜੱਗ ਦੂਰੀ।
ਓ ਯਾਰ, ਆ ਤੇ ਮੈਨੂੰ ਨਾ, ਚਲੋ ਕੋਈ ਗੱਲ ਨਹੀਂ, ਉਹ ਤਾਂ ਵਾਈਟ ਗੋਲਡ ਦੀ ਮੈਂ ਵੀ ਇੱਧਰ ਚੈਨੀ ਬਣਵਾ ਲਈ ਆ, ਕੋਈ ਚੱਕਰ ਹੀ ਨਹੀਂ ਆ ਮੈਨੂੰ।
ਚਲੋ
ਤੁਸੀਂ ਲੈ ਜਾਓ ਪੈਸੇ ਆ ਵਾਧੂ ਪੈ- ਵੇਖ, ਮੈਂ ਸਿੱਧਾ
ਤੇ ਯਾਰ ਆਪਣਾ ਨਾ ਪੈਸਾ ਤਾਂ ਲੱਲੇ ਗਏ
ਜੋ ਖੱਟਿਆ ਉਹ ਬਚਿਆ।
ਕਹਿੰਦਾ ਨਾ ਵੀ ਰਾਜੂ ਭਸੂੜੀ ਬਣਾ ਇਹਨਾਂ ਤੋਂ ਦੂਰੀ ਦੂਰੀ ਬਣਾ ਕੇ ਆਪਾਂ ਜਿਹੜਾ ਪੈਸਾ ਇਕੱਠਾ ਕਰ ਲਿਆ ਵਾ, ਆ ਲੋਕਾਂ ਦੀਆਂ ਠੱਗੀਆਂ ਵਾਧੂ ਮਾਰ ਲਈਆਂ ਨੇ, ਹੁਣ ਲੋੜ ਹੀ ਨਹੀਂ ਕੋਈ, ਐਸ਼ ਕਰਾਂਗੇ।
ਇਹ ਹੀ ਆਪਣਾ ਚਾਰ ਜਾਂ
ਜਾਓ ਯਾਰ, ਕੋਈ ਗੱਲ ਨਹੀਂ। ਮੈਂ ਤੇ ਕਿਹਾ ਸੀ ਇਹਨਾਂ ਦੇ ਬੱਚੇ ਵੀ ਰਾਜ ਕਰਨਗੇ, ਪਰ ਉਹ ਗੱਲ ਹੋਈ ਨਾ ਵੀ ਜਿਹੜੇ ਦਵਾਣੇ ਦੀ ਵਾ- ਵੇਲ ਆ ਨਾ, ਉਹ ਥੱਲੇ ਥਾਂ ਨੂੰ ਐ ਰੇਤ ਵੱਲ ਨੂੰ ਹੀ ਜਾਣੀ ਆ, ਤਾਂ ਨੂੰ ਕਦੀ ਨਹੀਂ ਚੜ੍ਹਦੀ। ਚਲੋ ਸੌ ਯਾਰ, ਤੂੰ ਰਮਾਨ ਨਾਲ, ਐਵੇਂ ਹੀ ਉਹ ਗੱਲ ਇਹਨਾਂ ਦੀਆਂ ਚੱਕਰ ਹੀ ਕੋਈ ਨਹੀਂ ਆ।
ਕਰਨਾ ਇੱਕੋ ਪੈਸੇ ਕਢਾ ਕੇ ਸਭ ਚੈਨ ਦੀ ਨੀਂਦ ਆਈ ਕਿਤੇ।
ਬੜਾ ਵਧੀਆ ਰਹਿ ਗਏ, ਮੈਂ ਕਿਹਾ ਫਿਰ ਵੀ ਜਿਹੜੇ ਪੈਸੇ ਦਿੱਤੇ ਸੀ ਨਾ ਉਹ ਲੱਲੇ ਵਧੀਆ ਰਹਿ ਗਏ।
ਚੰਗਾ ਰਹਿ ਗਏ ਭਰਾਵਾ, ਇਹ ਠੱਗ ਬਹੁਤ ਤਗੜਾ ਵਾ ਤੇ। ਆਹੋ,
ਰੋਜ਼ ਦੀ ਰੋਜ਼ ਭਰਾਵਾ ਇਹਦੇ ਮਗਰ ਧੱਕੇ ਖਾ ਖਾ ਕੇ ਤੇ ਅਸੀਂ ਤੇ ਛਿੱਤਰਾਂ ਜੋਗੇ ਹੋ ਗਏ ਹੈਂ। ਮੇਰੀ ਗੱਲ ਸੁਣੋ ਨਾ, ਅਸੀਂ ਤੇ ਆਪਣੇ ਪੈਸੇ ਕਢਾ ਲਏ ਆ, ਠੀਕ ਆ।
ਕਢਾ ਲਏ ਆ।
ਇਹਨੂੰ ਆਪਾਂ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੰਨੇ ਅਸੀਂ ਇਹਦੀ ਵੀ ਇਹ ਹੋਟਲ ਦੇ ਵਿੱਚ ਰਹਿੰਦਾ ਪਿਆ ਜੇ, ਇਹ ਨੰਬਰ ਜੇ ਹੋਟਲ ਦਾ ਚਾਰ ਸੌ ਵੀਹ, ਜਿਹੜਾ ਕੰਮ ਵੀ ਇਹੋ ਜਿਹੇ ਚੋਰਾਂ ਵਾਲੇ, ਠੀਕ ਹੈ।
ਆਹੋ,
ਇਹਨੂੰ ਰੇਡ ਪਾਉਣੇ ਵੀ ਬਾਕੀ ਆ ਜਿਹੜੇ ਪੈਸੇ ਆ ਜਿਹਨਾਂ ਦਾ ਹਿੱਸੇ ਪਵਾਈ ਫਿਰਦਾ ਵਾ, ਤੇ ਉਹ ਵੀ ਵਿਚਾਰੇ ਆਪਣੇ ਪੈਸੇ ਲੈ ਲੈਣੇ ਇਸ ਤੋਂ।
ਇਹ ਇਹਨਾਂ ਰਾਤ ਦਾ ਭੰਗੌੜਾ ਨਾ ਹੋ ਜਾ ਕਦੇ।
ਨਹੀਂ ਨਹੀਂ, ਆਪਾਂ ਫੋਨ ਕਰ ਦਿੰਦੇ, ਕੋਈ ਗੱਲ ਨਹੀਂ।
ਇਹ ਸਿਰ ਭਾਲ ਫੋਨ ਕਰ।
ਚਾਚੇ ਨੂੰ ਫੋਨ ਕਰ ਯਾਰ ਹਰਪਾਲ, ਉਹ ਬੰਦਾ ਵੀ ਸਹੀ ਆ।
ਲੈ ਹੁਣੇ ਲੈ। ਹਾਂਜੀ ਚਾਚਾ, ਕੀ ਹਾਲ ਚਾਲ ਜੀ? ਠੀਕ ਠਾਕ ਜੀ? ਹਾਂਜੀ, ਹੈਪੀ ਬੋਲਦਾ। ਉਹ ਤੁਸੀਂ ਨਾਂ ਸੁਣਿਆ ਰਾਜੂ ਭਸੂਰੀ? ਹਾਂਜੀ ਹਾਂਜੀ, ਜਕਵਾਰੀਆ ਵੀ ਆ ਜਿਹੜਾ ਉਹਨੂੰ ਭੱਜ ਗਿਆ ਸਾਰੇ ਦੇ ਪੈਸੇ ਲੈ ਕੇ। ਅਸੀਂ ਤੇ ਲੈ ਪੈਸੇ ਕਢਾ ਤੇ ਸਾਡੇ ਕੋਲ ਤੁਹਾਨੂੰ ਲੋਕੇਸ਼ਨ ਭੇਜਦੇ ਆ।
ਹਾਂ,
ਉਹ ਬਾਕੀ ਦਾ ਮਾਲ ਜਮ੍ਹਾਂ ਕਰਕੇ ਸਭ ਦੇ ਬੈਠਾ ਹੈ ਤੇ ਉਹਦੇ ਛਾਪਾ ਮਾਰ ਕੇ ਬਾਕੀ ਗਰੀਬਾਂ ਬਚਾਓ, ਉਹਦਾ ਕੋਈ ਪਤਾ ਨਹੀਂ ਏ।
ਤੇ ਬਾਕੀਆਂ ਗਰੀਬਾਂ ਦੇ ਪੈਸੇ ਵੀ ਦਿਓ ਵੇਖੋ ਫੇਰ ਨਾ ਗਾਇਬ ਹੋ ਜਾਏ।
ਹਥਿਆਰ ਹਥਿਊਰ ਲਈ ਫਿਰਦਾ ਏ, ਪਹੁੰਚ ਟਿਕਟ ਦਾ ਲੋਕੇਸ਼ਨ ਪਾ ਦਿੰਦੇ ਆ।
ਹਿਮਾਚਲ ਦਾ ਹੈਗਾ ਜੇ ਰਹਿਣ ਵਾਲਾ।
ਲੋਕੇਸ਼ਨ ਪਾ, ਲੋਕੇਸ਼ਨ ਪਾ, ਲੋਕੇਸ਼ਨ ਪਾ ਦੇ।
ਹੈਲੋ ਭਾਜੀ, ਮੈਂ ਤੁਹਾਨੂੰ ਲੋਕੇਸ਼ਨ ਪਾਉਣਾ ਆ, ਹਿਮਾਚਲ ਦਾ, ਹਿਮਾਚਲ ਦੇ ਵਿੱਚ ਆਇਆ ਹੋਇਆ ਜੇ ਬੰਦਾ ਇਹ, ਤੇ ਹੋਟਲ ਦੀ ਲੋਕੇਸ਼ਨ ਪਾ ਦਿੰਨੇ ਆ ਤੇ ਚਾਰ ਸੌ ਵੀਹ ਨੰਬਰ ਕਮਰਾ ਜੇ, ਤੇ ਕੰਮ ਵੀ ਇਹਦੇ ਇਹੋ ਜਿਹੇ ਹੈਗੇ। ਹਾਂਜੀ ਠੀਕ ਹੈ ਜੀ, ਅਸੀਂ ਆਪਣੇ ਪੈਸੇ ਕਢਾ ਲਏ ਜੀ ਇੱਥੋਂ।
ਹਾਂ, ਉਹਨੂੰ ਤੇ ਇਹ ਨਹੀਂ ਕਹਿਣਾ ਵੀ ਅਸੀਂ ਪੁਲਿਸ ਵਾਲੇ ਹਾਂ।
ਹਾਂਜੀ ਠੀਕ ਹੈ, ਠੀਕ ਹੈ ਜੀ।
ਉਹਨੂੰ ਇਹ ਨਹੀਂ ਕਹਿਣਾ ਅਸੀਂ ਪੁਲਿਸ ਵਾਲੇ ਹਾਂ।
ਤੁਸੀਂ ਇਹ ਨਾ ਨਾ ਕਹੋ ਵੀ ਅਸੀਂ ਪੁਲਿਸ ਵਾਲੇ ਆ, ਰੂਮ ਸਰਵਿਸ ਕਹਿਣਾ ਆ, ਫੇਰ ਬੂਹਾ ਖੋਲਦਾ ਜੀ ਗਾੜੀ ਉੱਤੋਂ।
ਤੇ ਰੂਮ ਸਰਵਿਸ। ਹਾਂ, ਆਹੋ।
ਓਕੇ ਜੀ, ਚਲੋ ਜੀ।